ਅਲਬੇਅਰ ਕਾਮੂ ਦੇ ਗੁਰਦੀਪ ਸਿੰਘ ਨਕਸ਼ਦੀਪ ਪੰਚਕੋਹਾ ਵੱਲੋਂ ਅਨੁਵਾਦ ਕੀਤੇ ਨਾਵਲ ਦ ਆਊਟਸਾਈਡਰ ਦਾ ਭਾਗ ਦੂਜਾ, ਕਾਂਡ 9। ਮੈਂ ਇਮਾਨਦਾਰੀ ਨਾਲ ਇਹ ਆਖ ਸਕਦਾ ਹਾਂ ਕਿ ਇੱਕ ਗਰਮੀਆਂ ਦੀ ਰੁੱਤ ਤੋਂ ਦੂਸਰੀ ਗਰਮੀਆਂ ਦੀ ਰੁੱਤ ਤੀਕ ਦਾ ਵਕਤ ਬੜੀ ਜਲਦੀ ਬੀਤ ਗਿਆ। ਮੌਸਮ ਗਰਮ ਹੋਣ ਉੱਤੇ ਮੈਂ ਪਹਿਲਾਂ ਹੀ ਜਾਣ ਗਿਆ ਸੀ ਕਿ ਮੇਰੇ ਲਈ ਕੁਝ ਨਵਾਂ ਹੋਵੇਗਾ। ਅਸਾਈਸਿਸ ਦੀ ਅਦਾਲਤ ਵਿੱਚ ਮੇਰਾ ਕੇਸ ਆਖਰੀ ਸੈਸ਼ਨ ਵਿੱਚ ਰੱਖਿਆ ਗਿਆ ਸੀ ਤੇ ਅਦਾਲਤ ਦਾ ਉਹ ਸੈਸ਼ਨ ਜੂਨ ਵਿੱਚ ਖਤਮ ਹੋਣਾ ਸੀ। ਮੇਰਾ ਮੁਕੱਦਮਾ ਖੂਬ ਤਪ ਰਹੇ ਸੂਰਜ ਵਿੱਚ ਸ਼ੁਰੂ ਹੋਇਆ। ਮੇਰੇ ਵਕੀਲਾਂ ਨੇ ਮੈਨੂੰ ਤਸੱਲੀ ਦਿੱਤੀ ਸੀ ਕਿ ਮੇਰਾ ਮੁਕੱਦਮਾ 2 ਜਾਂ 3 ਦਿਨ ਤੀਕ ਹੀ ਚੱਲੇਗਾ। ਮੇਰੇ ਵਕੀਲ ਨੇ ਹੋਰ ਕਿਹਾ, ਇਸ ਤੋਂ ਬਿਨਾਂ ਅਦਾਲਤ ਖੁਦ ਕੇਸ ਨੂੰ ਜਲਦੀ ਖਤਮ ਕਰਨਾ ਚਾਹੇਗੀ। ਤੇਰਾ ਕੇਸ ਇਸ ਸੈਸ਼ਨ ਦਾ ਕੋਈ ਮਹੱਤਤਾ ਵਾਲਾ ਕੇਸ ਨਹੀਂ ਸੀ। ਤੇਰੇ ਮੁਕੱਦਮੇ ਤੋਂ ਬਾਅਦ ਉਹ ਕੇਸ ਅਦਾਲਤ ਵਿੱਚ ਆ ਰਿਹਾ ਹੈ ਜਿਹੜਾ ਮਾਂ ਤੇ ਪਿਓ ਦੇ ਕਤਲ ਨਾਲ ਸੰਬੰਧਿਤ ਸੀ। ਉਹ ਸਵੇਰ ਦੇ 7:30 ਵਜੇ ਮੈਨੂੰ ਲੈਣ ਆਏ ਤੇ ਮੈਨੂੰ ਜੇਲ੍ਹ ਦੀ ਵੈਨ ਵਿੱਚ ਅਦਾਲਤ ਨੂੰ ਲਿਜਾਇਆ ਗਿਆ। ਦੋ ਪੁਲਸੀਏ ਮੈਨੂੰ ਇੱਕ ਕਮਰੇ ਵਿੱਚ ਲੈ ਗਏ ਜਿਸ ਵਿੱਚ ਹਨੇਰਾ ਸੀ। ਉਸ ਦੇ ਦਰਵਾਜ਼ੇ ਦੇ ਕੋਲ ਬੈਠਿਆਂ ਦੂਸਰੇ ਪਾਸੇ ਲੋਕਾਂ ਦਾ ਸ਼ੋਰ, ਕੁਰਸੀਆਂ ਇੱਧਰ-ਉੱਧਰ ਕਰਨ ਦਾ ਖੜਾਕ ਅਸੀਂ ਸੁਣ ਸਕਦੇ ਸੀ। ਉਸ ਖੜਾਕ ਨੇ ਮੈਨੂੰ ਉਹ ਘੜੀਆਂ ਯਾਦ ਕਰਵਾ ਦਿੱਤੀਆਂ ਜਦੋਂ ਮੇਰੇ ਗੁਆਂਢ ਵਿੱਚ ਖਾਸ ਫੰਕਸ਼ਨ ਉੱਤੇ ਨੱਚਣ ਖਾਤਰ ਕੁਰਸੀਆਂ ਤੇ ਮੇਜ਼ ਇੱਕ ਪਾਸੇ ਨੂੰ ਕੀਤੇ ਜਾਂਦੇ ਹੁੰਦੇ ਸੀ। ਪੁਲਿਸ ਵਾਲਿਆਂ ਨੇ ਮੈਨੂੰ ਦੱਸਿਆ ਕਿ ਸਾਨੂੰ ਜੱਜਾਂ ਦੀ ਉਡੀਕ ਕਰਨੀ ਪੈਣੀ ਸੀ। ਇੱਕ ਪੁਲਸੀਏ ਨੇ ਮੈਨੂੰ ਸਿਗਰਟ ਦੀ ਪੇਸ਼ਕਸ਼ ਕੀਤੀ, ਪਰ ਮੈਂ ਅਸਵੀਕਾਰ ਕਰ ਦਿੱਤੀ। ਉਸ ਤੋਂ ਬਾਅਦ ਉਹਨੇ ਮੈਨੂੰ ਪੁੱਛਿਆ ਕਿ ਕੀ ਮੈਨੂੰ ਘਬਰਾਹਟ ਸੀ ਤੇ ਮੈਂ ਕਿਹਾ ਨਹੀਂ, ਮੈਂ ਤਾਂ ਮੁਕੱਦਮਾ ਵੇਖਣਾ ਚਾਹੁੰਦਾ ਸੀ ਕਿਉਂਕਿ ਮੈਂ ਕਦੇ ਪਹਿਲਾਂ ਮੁਕੱਦਮਾ ਵੇਖਿਆ ਨਹੀਂ ਸੀ। ਦੂਸਰਾ ਪੁਲਸੀਆ ਬੋਲਿਆ, ਹਾਂ, ਪਰ ਇਹ ਕੰਮ ਕੁਝ ਦੇਰ ਬਾਅਦ ਅਕੇਵੇਂ ਭਰਿਆ ਹੋ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਕਮਰੇ ਵਿੱਚ ਇੱਕ ਨਿੱਕੀ ਘੰਟੀ ਵੱਜੀ। ਤਦ ਉਹਨਾਂ ਨੇ ਮੇਰੀਆਂ ਹੱਥਕੜੀਆਂ ਖੋਲ੍ਹ ਦਿੱਤੀਆਂ। ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਮੈਨੂੰ ਉਹ ਕਟਹਿਰੇ ਵਿੱਚ ਲੈ ਆਏ। ਕਮਰਾ ਭਰਿਆ ਪਿਆ ਸੀ। ਪਰਦੇ ਹੋਣ ਦੇ ਬਾਵਜੂਦ ਸੂਰਜ ਦੀਆਂ ਕਿਰਨਾਂ ਅੰਦਰ ਲੰਘ ਆਈਆਂ ਸਨ ਤੇ ਅੰਦਰਲੀ ਹਵਾ ਪਹਿਲਾਂ ਹੀ ਸਖਤ ਸੀ। ਉਹਨਾਂ ਨੇ ਬਾਰੀਆਂ ਨਹੀਂ ਸੀ ਖੋਲ੍ਹੀਆਂ। ਮੈਂ ਬੈਠ ਗਿਆ ਤੇ ਮੇਰੇ ਦੋਨੋਂ ਪਾਸੇ ਪੁਲਿਸ ਵਾਲੇ ਖਲੋ ਗਏ। ਉਸ ਵੇਲੇ ਮੈਂ ਆਪਣੇ ਸਾਹਮਣੇ ਕੁਝ ਕਤਾਰਾਂ ਤੇ ਬੈਠੇ ਲੋਕਾਂ ਨੂੰ ਵੇਖਿਆ। ਉਹ ਸਾਰੇ ਮੇਰੇ ਵੱਲ ਵੇਖ ਰਹੇ ਸੀ। ਮੈਂ ਅਹਿਸਾਸ ਕੀਤਾ ਕਿ ਉਹ ਜਿਊਰੀ ਵਾਲੇ ਲੋਕ ਸੀ, ਪਰ ਮੈਂ ਨਹੀਂ ਆਖ ਸਕਦਾ ਕਿ ਉਹ ਇੱਕ ਦੂਜੇ ਤੋਂ ਕਿਵੇਂ ਵੱਖਰੇ ਸੀ। ਮੇਰੇ ਤੇ ਇਹੋ ਪ੍ਰਭਾਵ ਪਿਆ। ਮੈਨੂੰ ਇੰਜ ਲੱਗਿਆ ਜਿਵੇਂ ਮੈਂ ਸਟਰੀਟ ਕਾਰ ਵਿੱਚ ਉਹਨਾਂ ਦੇ ਸਾਹਮਣੇ ਬੈਠਾ ਹੋਵਾਂ ਤੇ ਉਹ ਅਣਜਾਣੇ ਯਾਤਰੀ ਨਵੇਂ ਆਉਣ ਵਾਲੇ ਯਾਤਰੀਆਂ ਨੂੰ ਵੇਖ ਰਹੇ ਹੋਣ ਤਾਂ ਕਿ ਉਹ ਉਹਨਾਂ ਵਿੱਚ ਕੁਝ ਹੱਸਣ ਵਾਲਾ ਵੇਖ ਸਕਣ। ਮੈਨੂੰ ਇਹ ਵੀ ਪਤਾ ਹੈ ਕਿ ਮੇਰਾ ਇਹ ਖਿਆਲ ਮੂਰਖਤਾ ਵਾਲਾ ਸੀ, ਕਿਉਂਕਿ ਉਹ ਕਿਸੇ ਹੱਸਣ ਵਾਲੀ ਗੱਲ ਦੀ ਤਲਾਸ਼ ਵਿੱਚ ਨਹੀਂ ਸਨ, ਬਲਕਿ ਇੱਕ ਜੁਰਮ ਬਾਰੇ ਸੋਚਦੇ ਹੋਣਗੇ। ਵੈਸੇ ਮੇਰੇ ਇੰਜ ਸੋਚਣ ਨਾਲ ਵੀ ਕੋਈ ਫਰਕ ਨਹੀਂ ਸੀ। ਖੈਰ, ਇਹ ਖਿਆਲ ਮੇਰੇ ਮਨ ਵਿੱਚ ਆਇਆ ਸੀ। ਲੋਕਾਂ ਨਾਲ ਭਰੇ ਪਏ ਉਸ ਕਮਰੇ ਵਿੱਚ ਮੈਨੂੰ ਨੀਂਦ ਜਿਹੀ ਆ ਰਹੀ ਸੀ।
ਮੈਂ ਫਿਰ ਅਦਾਲਤ ਰੂਮ ਵਿੱਚ ਵੇਖਿਆ, ਪਰ ਮੈਂ ਕਿਸੇ ਨੂੰ ਪਹਿਚਾਣ ਨਹੀਂ ਸਕਿਆ। ਸ਼ਾਇਦ ਪਹਿਲਾਂ ਮੈਂ ਇਹ ਮਹਿਸੂਸ ਨਹੀਂ ਕੀਤਾ ਕਿ ਲੋਕਾਂ ਨੇ ਮੈਨੂੰ ਵੇਖਣ ਲਈ ਅਦਾਲਤ ਵਿੱਚ ਇੱਕ ਭੀੜ ਬਣਾ ਲਈ ਸੀ। ਆਮ ਤੌਰ ਤੇ ਲੋਕ ਮੇਰੇ ਵੱਲ ਧਿਆਨ ਨਹੀਂ ਸੀ ਦਿੰਦੇ ਹੁੰਦੇ। ਮੈਨੂੰ ਇਹ ਮਹਿਸੂਸ ਕਰਨ ਵਿੱਚ ਕੁਝ ਵਕਤ ਲੱਗਿਆ ਕਿ ਉਹ ਸਾਰੇ ਮੇਰੇ ਕਰਕੇ ਹੀ ਉਤਸ਼ਾਹਤ ਸਨ। ਮੈਂ ਪੁਲਿਸ ਵਾਲੇ ਨੂੰ ਕਿਹਾ, ਕੁਝ ਭੀੜ ਹੈ। ਉਸਨੇ ਮੈਨੂੰ ਦੱਸਿਆ ਕਿ ਇਹ ਸਭ ਕੁਝ ਪ੍ਰੈਸ ਵਿੱਚ ਛਪੀਆਂ ਖਬਰਾਂ ਕਰਕੇ ਸੀ ਤੇ ਉਸਨੇ ਜਿਊਰੀ ਦੇ ਪਿੱਛੇ ਕਤਾਰਾਂ ਵੱਲ ਇਸ਼ਾਰਾ ਕਰਕੇ ਮੈਨੂੰ ਕਿਹਾ, "ਉਹ ਆ ਬੈਠੇ ਹਨ।" ਮੈਂ ਪੁੱਛਿਆ, ਕੌਣ? ਉਹਨੇ ਫਿਰ ਆਖਿਆ, ਪ੍ਰੈਸ ਵਾਲੇ। ਉਹਨਾਂ ਵਿੱਚੋਂ ਇੱਕ ਪੱਤਰਕਾਰ ਨੂੰ ਉਹ ਜਾਣਦਾ ਸੀ, ਜਿਸ ਨੇ ਉਹਨੂੰ ਵੇਖਿਆ ਤੇ ਉਹ ਉੱਠ ਕੇ ਉਸ ਵੱਲ ਆਉਣ ਲੱਗ ਪਿਆ। ਉਹ ਜ਼ਰਾ ਬਜ਼ੁਰਗ ਤੇ ਮਲਾਪੜਾ ਸੀ ਤੇ ਉਸਦੇ ਚਿਹਰੇ ਤੇ ਹਲਕੀ ਮੁਸਕਰਾਹਟ ਸੀ। ਉਸਨੇ ਪੁਲਿਸ ਵਾਲੇ ਨਾਲ ਘੁੱਟ ਕੇ ਹੱਥ ਮਿਲਾਇਆ। ਫਿਰ ਮੈਂ ਵੇਖਿਆ ਕਿ ਹਰ ਕੋਈ ਜੀ ਆਇਆਂ ਆਦਿ ਭਾਵਾਂ ਨਾਲ ਹੱਥ ਹਿਲਾ ਰਹੇ ਸੀ ਤੇ ਗੱਲਾਂ ਕਰ ਰਹੇ ਸੀ, ਜਿਵੇਂ ਕਿਸੇ ਵੱਡੇ ਕਲੱਬ ਵਿੱਚ ਆਪਣੇ ਲੋਕਾਂ ਵਰਗੇ ਬੰਦੇ ਮਿਲਣ ਉੱਤੇ ਲੋਕ ਕਰਿਆ ਕਰਦੇ ਹਨ। ਇੰਜ ਆਪਣੇ ਆਪ ਨੂੰ ਉੱਥੇ ਅਜੀਬ ਤੇ ਬਿਨ ਬੁਲਾਇਆ ਮਹਿਮਾਨ ਵਰਗਾ ਹੋਣ ਦੇ ਪ੍ਰਭਾਵ ਬਾਰੇ ਮੈਂ ਆਪਣੇ ਆਪ ਨੂੰ ਸਮਝਾਇਆ। ਉਦੋਂ ਪੱਤਰਕਾਰ ਫਿਰ ਮੇਰੇ ਵੱਲ ਮੁੜਿਆ ਤੇ ਬਹੁਤ ਨਿਮਰਤਾ ਤੇ ਮੁਸਕਰਾ ਕੇ ਬੋਲਿਆ। ਉਹਨੇ ਮੈਨੂੰ ਕਿਹਾ ਕਿ ਉਸ ਨੂੰ ਆਸ ਸੀ ਕਿ ਮੇਰੇ ਲਈ ਸਭ ਕੁਝ ਠੀਕ ਰਹੇਗਾ। ਮੈਂ ਉਹਦਾ ਸ਼ੁਕਰੀਆ ਕੀਤਾ ਤੇ ਉਹਨੇ ਫਿਰ ਕਿਹਾ, ਤੈਨੂੰ ਪਤਾ ਕਿ ਅਸੀਂ ਤੇਰਾ ਕੇਸ ਜ਼ਰਾ ਉਕਸਾਉਣ ਵਾਲਾ ਬਣਾ ਦਿੱਤਾ ਸੀ, ਮਤਲਬ ਕੁਝ ਜ਼ਿਆਦਾ ਹੀ ਇਸ ਬਾਰੇ ਅਸੀਂ ਲਿਖਿਆ ਸੀ। ਗਰਮੀਆਂ ਵਿੱਚ ਖਬਰਾਂ ਘੱਟ ਹੁੰਦੀਆਂ ਹਨ ਤੇ ਤੇਰੀ ਕਹਾਣੀ ਤੇ ਉਹ ਮਾਪਿਆਂ ਦੇ ਕਤਲ ਦੀ ਕਹਾਣੀ ਸਨ ਜਿਹੜੀਆਂ ਧਿਆਨ ਦੇਣ ਯੋਗ ਸਨ। ਫਿਰ ਉਸਨੇ ਉਸ ਗਰੁੱਪ ਵੱਲ ਇਸ਼ਾਰਾ ਕੀਤਾ ਜਿਨ੍ਹਾਂ ਵਿੱਚੋਂ ਉਹ ਆਇਆ ਸੀ ਤੇ ਉਹਨੇ ਇੱਕ ਨਿੱਕੇ ਬੰਦੇ ਵੱਲ ਇਸ਼ਾਰਾ ਕੀਤਾ ਜੋ ਬਹੁਤ ਜ਼ਿਆਦਾ ਮੋਟਾ ਸੀ। ਉਹਨੇ ਦੱਸਿਆ ਕਿ ਉਹ ਬੰਦਾ ਪੈਰਿਸ ਦੇ ਇੱਕ ਪੇਪਰ ਦਾ ਪੱਤਰਕਾਰ ਸੀ। ਅਸਲ ਵਿੱਚ ਉਹ ਤੇਰੇ ਕਰਕੇ ਇੱਥੇ ਨਹੀਂ ਆਇਆ, ਸਗੋਂ ਉਹ ਮਾਪਿਆਂ ਦੇ ਕਤਲ ਬਾਰੇ ਜਾਣਕਾਰੀ ਲੈਣ ਲਈ ਇੱਥੇ ਘੱਲਿਆ ਗਿਆ ਸੀ ਤੇ ਉਸ ਦੀ ਇਹ ਵੀ ਡਿਊਟੀ ਲਾ ਦਿੱਤੀ ਗਈ ਕਿ ਉਹ ਤੇਰੇ ਕੇਸ ਬਾਰੇ ਵੀ ਲਿਖ ਭੇਜੇ। ਮੈਂ ਫਿਰ ਉਸ ਦਾ ਸ਼ੁਕਰੀਆ ਕੀਤਾ, ਜਿਸ ਬਾਰੇ ਮੈਂ ਇਹ ਸੋਚਿਆ ਕਿ ਸ਼ੁਕਰੀਆ ਕਰਨ ਵਾਲੀ ਗੱਲ ਵੀ ਬੜੀ ਹਾਸੋਹੀਣੀ ਸੀ। ਉਹਨੇ ਬੜੇ ਸਤਿਕਾਰ ਤੇ ਜ਼ਰਾ ਸ਼ਰਮਾ ਕੇ ਸਾਡੇ ਵੱਲ ਹੱਥ ਹਿਲਾਇਆ ਤੇ ਫਿਰ ਚਲਿਆ ਗਿਆ। ਅਸੀਂ ਕੁਝ ਮਿੰਟ ਹੋਰ ਉਡੀਕਿਆ। ਮੇਰਾ ਵਕੀਲ ਗਾਊਨ ਪਾ ਕੇ ਆਇਆ ਤੇ ਉਸ ਨਾਲ ਉਸ ਦੇ ਕਾਫੀ ਸਾਥੀ ਸਨ। ਉਹ ਪੱਤਰਕਾਰਾਂ ਕੋਲ ਦੀ ਲੰਘਿਆ ਤੇ ਉਸਨੇ ਕਈਆਂ ਨਾਲ ਹੱਥ ਮਿਲਾਏ। ਉਹ ਸਾਰੇ ਬੜੇ ਆਰਾਮ ਵਿੱਚ ਸੀ। ਉਦੋਂ ਤੀਕ ਉਹ ਇੱਕ ਦੂਜੇ ਨੂੰ ਮਖੌਲ ਕਰਦੇ ਰਹੇ ਤੇ ਹੱਸਦੇ ਰਹੇ, ਜਦੋਂ ਤੀਕ ਅਦਾਲਤ ਰੂਮ ਦੀ ਘੰਟੀ ਨਾ ਵੱਜ ਗਈ। ਹਰ ਕੋਈ ਆਪਣੀ ਆਪਣੀ ਥਾਂ ਤੇ ਜਾ ਬੈਠਿਆ। ਮੇਰਾ ਵਕੀਲ ਮੇਰੇ ਕੋਲ ਆਇਆ। ਉਹਨੇ ਮੇਰੇ ਨਾਲ ਹੱਥ ਮਿਲਾਇਆ ਤੇ ਮੈਨੂੰ ਇਹ ਸਮਝਾਇਆ ਕਿ ਮੈਂ ਜੋ ਵੀ ਸਵਾਲ ਪੁੱਛਿਆ ਜਾਵੇ, ਸਿਰਫ ਉਸ ਦਾ ਬਹੁਤ ਛੋਟਾ ਜਵਾਬ ਦੇਵਾਂ ਤੇ ਸਿਰਫ ਉਹ ਕੁਝ ਦੱਸਾਂ ਜੋ ਪੁੱਛਿਆ ਜਾਵੇ, ਮਤਲਬ ਹੋਰ ਕੁਝ ਵੀ ਫਾਲਤੂ ਨਾ ਦੱਸਾਂ ਤੇ ਬਾਕੀ ਉਸ ਉੱਤੇ ਛੱਡ ਦੇਵਾਂ। ਮੇਰੇ ਖੱਬੇ ਪਾਸੇ ਤੋਂ ਕੁਰਸੀ ਖਿੱਚਣ ਦੀ ਆਵਾਜ਼ ਆਈ ਤੇ ਮੈਂ ਇੱਕ ਉੱਚੇ ਤੇ ਪਤਲੇ ਬੰਦੇ, ਜਿਸ ਨੇ ਲਾਲ ਗਾਊਨ ਪਹਿਨਿਆ ਹੋਇਆ ਸੀ, ਨੂੰ ਵੇਖਿਆ, ਜਿਸ ਦੀਆਂ ਐਨਕਾਂ ਕੰਨ ਤੇ ਨਹੀਂ ਬਲਕਿ ਸਿਰਫ ਨੱਕ ਉੱਤੇ ਟਿਕੀਆਂ ਹੋਈਆਂ ਸਨ। ਉਹ ਆਪਣੇ ਗਾਊਨ ਨੂੰ ਧਿਆਨ ਨਾਲ ਸੰਭਾਲਦਾ ਹੋਇਆ ਬੈਠ ਗਿਆ।
ਉਹ ਮੇਰੇ ਤੇ ਮੁਕੱਦਮਾ ਚਲਾਉਣ ਵਾਲਾ ਵਕੀਲ ਸੀ ਤੇ ਫਿਰ ਕੋਰਟ ਅਫਸਰ ਨੇ ਕਿਹਾ, "ਅਰੇ ਖੜ੍ਹੇ ਹੋ ਜਾਓ।" ਉਦੋਂ ਹੀ ਦੋ ਵੱਡੇ ਪੱਖਿਆਂ ਨੇ ਥੋੜ੍ਹੀ ਜਿਹੀ ਆਵਾਜ਼ ਕਰਨੀ ਸ਼ੁਰੂ ਕਰ ਦਿੱਤੀ। ਤਿੰਨ ਜੱਜ, ਦੋ ਕਾਲੇ ਤੇ ਇੱਕ ਲਾਲ ਡਰੈਸ ਵਿੱਚ ਦਾਖਲ ਹੋਏ, ਜਿਨ੍ਹਾਂ ਦੇ ਹੱਥਾਂ ਵਿੱਚ ਫਾਈਲਾਂ ਸਨ। ਉਹ ਤੇਜ਼ੀ ਨਾਲ ਜੱਜਾਂ ਲਈ ਬਣੀ ਹੋਈ ਉੱਚੀ ਥਾਂ ਵੱਲ ਵਧੇ। ਲਾਲ ਗਾਊਨ ਵਾਲਾ ਜੱਜ ਵਿਚਕਾਰ ਬੈਠ ਗਿਆ। ਉਸਨੇ ਆਪਣੀ ਹੈਟ ਆਪਣੇ ਅੱਗੇ ਰੱਖ ਦਿੱਤੀ ਤੇ ਆਪਣਾ ਛੋਟਾ ਗੰਜਾ ਸਿਰ ਰੁਮਾਲ ਨਾਲ ਸਾਫ਼ ਕੀਤਾ ਤੇ ਐਲਾਨ ਕੀਤਾ ਕਿ ਅਦਾਲਤ ਸ਼ੁਰੂ ਹੋ ਗਈ ਹੈ। ਪੱਤਰਕਾਰਾਂ ਦੇ ਹੱਥਾਂ ਵਿੱਚ ਪਹਿਲਾਂ ਹੀ ਆਪਣੇ ਪੈਨ ਫੜੇ ਹੋਏ ਸੀ। ਉਹਨਾਂ ਦੇ ਚਿਹਰੇ ਨਿਰਲੇਪ ਤੇ ਭੈੜੀ ਤੱਕਣੀ ਵਿੱਚ ਲਿਪਟੇ ਹੋਏ ਸਨ। ਉਹਨਾਂ ਸਾਰਿਆਂ ਵਿੱਚੋਂ ਇੱਕ ਜ਼ਿਆਦਾ ਨੌਜਵਾਨ ਸੀ, ਜਿਸ ਨੇ ਫਾਲਨ ਦੀ ਕਮੀਜ਼ ਪਹਿਨੀ ਹੋਈ ਸੀ ਤੇ ਨੀਲੀ ਨੈਕਟਾਈ ਲਾਈ ਹੋਈ ਸੀ। ਉਸਨੇ ਆਪਣਾ ਪੈਨ ਸਾਹਮਣੇ ਮੇਜ਼ ਤੇ ਪਿਆ ਰਹਿਣ ਦਿੱਤਾ। ਉਹ ਮੇਰੇ ਵੱਲ ਵੇਖ ਰਿਹਾ ਸੀ। ਮੈਂ ਸਿਰਫ ਉਸ ਦਾ ਜ਼ਰਾ ਚਿੱਬਾ ਜਿਹਾ ਚਿਹਰਾ ਵੇਖ ਰਿਹਾ ਸੀ ਤੇ ਉਸ ਦੀਆਂ ਚਮਕਦੀਆਂ ਅੱਖਾਂ ਨੂੰ, ਜਿਹੜੀਆਂ ਬਿਨ ਬਿਆਨੇ ਜਾ ਸਕਣ ਵਾਲੇ ਭਾਵਾਂ ਨੂੰ ਬਿਨ ਲੁਕਾਇਆਂ ਬੜੇ ਧਿਆਨ ਨਾਲ ਮੇਰਾ ਨਿਰੀਖਣ ਕਰ ਰਹੀਆਂ ਸੀ। ਮੇਰੇ ਕੋਲ ਆਪਣੇ ਆਪ ਨੂੰ ਹੀ ਵੇਖੇ ਜਾਣ ਵਾਲਾ ਪੁਰਾਣਾ ਪ੍ਰਭਾਵ ਸੀ। ਸ਼ਾਇਦ ਇਸੇ ਪ੍ਰਭਾਵ ਕਰਕੇ ਜਾਂ ਜੋ ਵਾਪਰ ਰਿਹਾ ਸੀ ਉਸ ਤੋਂ ਮੈਂ ਜਾਣੂ ਨਹੀਂ ਸੀ, ਜਾਂ ਆਖ ਲਓ ਕਿ ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਅੱਗੇ ਕੀ ਵਾਪਰਨਾ ਸੀ। ਜਿਵੇਂ ਜਿਊਰੀ ਦਾ ਚੁਣਨਾ, ਕੇਸ ਦੀ ਪ੍ਰਧਾਨਗੀ ਕਰਨ ਵਾਲੇ ਜੱਜ ਵੱਲੋਂ ਮੇਰੇ ਵਕੀਲ ਨੂੰ ਪੁੱਛੇ ਗਏ ਸਵਾਲ, ਯਾਨੀ ਉਸੇ ਵਕਤ ਜਿਊਰੀ ਵਾਲੇ ਲੋਕ ਜੱਜ ਬੈਂਚ ਵੱਲ ਮੁੜ ਜਾਂਦੇ ਸੀ। ਮੇਰੇ ਤੇ ਲੱਗੇ ਦੋਸ਼ਾਂ ਨੂੰ ਜਲਦੀ-ਜਲਦੀ ਪੜ੍ਹਨ ਦੀ ਕਿਰਿਆ, ਜਿਸ ਵਿੱਚ ਲਏ ਗਏ ਕੁਝ ਲੋਕਾਂ ਦੇ ਥਾਵਾਂ ਦੇ ਨਾਂ ਮੈਂ ਜਾਣਦਾ ਸੀ ਤੇ ਕੁਝ ਹੋਰ ਸਵਾਲ ਜੋ ਮੇਰੇ ਵਕੀਲ ਨੂੰ ਪੁੱਛੇ ਗਏ ਸੀ। ਚਲੋ, ਪ੍ਰਧਾਨ ਜੱਜ ਨੇ ਕਿਹਾ ਕਿ ਉਹ ਗਵਾਹਾਂ ਨੂੰ ਸੱਦੇਗਾ। ਅਦਾਲਤ ਅਫਸਰ ਨੇ ਨਾਵਾਂ ਦੀ ਸੂਚੀ ਪੜ੍ਹੀ, ਜਿਨ੍ਹਾਂ ਵਿੱਚੋਂ ਕੁਝ ਨੇ ਮੇਰਾ ਧਿਆਨ ਖਿੱਚਿਆ। ਉਸ ਵੇਲੇ ਬਹੁਤ ਸਾਰੇ ਬੇਢੰਗੇ ਦਰਸ਼ਕਾਂ ਦੀ ਭੀੜ ਸੀ, ਜਿਨ੍ਹਾਂ ਵਿੱਚੋਂ ਮੈਂ ਉਹਨਾਂ ਨਾਵਾਂ ਵਾਲਿਆਂ ਨੂੰ ਵਾਰੋ-ਵਾਰੀ ਖੜ੍ਹੇ ਹੁੰਦਿਆਂ ਵੇਖਿਆ ਤੇ ਫਿਰ ਉਹਨਾਂ ਨੂੰ ਇੱਕ ਦਰਵਾਜ਼ੇ ਰਾਹੀਂ ਅੱਗੇ ਜਾ ਕੇ ਲੋਪ ਹੁੰਦੇ ਵੇਖਿਆ। ਨਰਸਿੰਗ ਹੋਮ ਦਾ ਡਾਇਰੈਕਟਰ, ਨਿਗਰਾਨ ਥਾਮਸ ਪ੍ਰੇਸ, ਰੇਮੰਡ ਮੈਸੋ, ਸਲਾਮਾਨੋ ਤੇ ਮੈਰੀ, ਜਿਸ ਨੇ ਮੇਰੇ ਵੱਲ ਤੀਬਰਤਾ ਨਾਲ ਹੱਥ ਹਿਲਾਇਆ। ਮੈਂ ਹੈਰਾਨ ਸੀ ਕਿ ਮੈਂ ਉਹਨਾਂ ਨੂੰ ਪਹਿਲਾਂ ਅਦਾਲਤ ਵਿੱਚ ਨਹੀਂ ਸੀ ਵੇਖਿਆ। ਕਲੇਸਟ ਨੂੰ ਆਖਰ ਵਿੱਚ ਸੱਦਿਆ ਗਿਆ ਤੇ ਉਹ ਖੜ੍ਹਾ ਹੋ ਗਿਆ। ਉਹਦੇ ਨਾਲ ਰੈਸਟੋਰੈਂਟ ਵਾਲੀ ਛੋਟੀ ਔਰਤ ਵੀ ਸੀ, ਜਿਸ ਨੇ ਆਪਣੀ ਜੈਕਟ ਪਾਈ ਹੋਈ ਸੀ ਤੇ ਜਿਹੜੀ ਗੰਭੀਰ ਰੌ ਵਿੱਚ ਸੀ। ਉਹ ਸਿੱਧਾ ਮੇਰੇ ਵੱਲ ਵੇਖ ਰਹੀ ਸੀ, ਪਰ ਮੇਰੇ ਕੋਲ ਉਹਨਾਂ ਵੱਲ ਧਿਆਨ ਦੇਣ ਦਾ ਵਕਤ ਹੀ ਨਹੀਂ ਸੀ, ਕਿਉਂਕਿ ਪ੍ਰਧਾਨ ਜੱਜ ਨੇ ਬੋਲਣਾ ਸ਼ੁਰੂ ਕਰ ਦਿੱਤਾ ਸੀ। ਉਹਨੇ ਕਿਹਾ ਕਿ ਮੁਕੱਦਮੇ ਦੀ ਕਾਰਵਾਈ ਹੁਣ ਸ਼ੁਰੂ ਹੋਣ ਵਾਲੀ ਹੈ ਤੇ ਉਸ ਨੂੰ ਲੋਕਾਂ ਨੂੰ ਇਹ ਯਾਦ ਕਰਵਾਉਣ ਦੀ ਲੋੜ ਨਹੀਂ ਸੀ ਕਿ ਉਹ ਚੁੱਪ ਰਹਿਣ। ਉਹਦੇ ਮੁਤਾਬਕ ਉਹ ਉੱਥੇ ਕੇਸ ਦੀ ਪੈਰਵਾਈ ਨਿਰਪੱਖਤਾ ਨਾਲ ਹੋਣ ਲਈ ਹਾਜ਼ਰ ਸੀ। ਜਿਊਰੀ ਦਾ ਫੈਸਲਾ ਇਨਸਾਫ ਤੌਰ ਤੇ ਲਿਆ ਜਾਵੇਗਾ। ਕਦੇ ਵੀ ਕਿਸੇ ਕਾਰਨ ਜੇ ਜ਼ਰਾ ਜਿੰਨਾ ਰੌਲਾ ਪਿਆ ਤਦ ਅਦਾਲਤ ਵਿੱਚੋਂ ਲੋਕਾਂ ਨੂੰ ਉਹ ਕੱਢ ਦੇਵੇਗਾ। ਗਰਮੀ ਵੱਧ ਰਹੀ ਸੀ ਤੇ ਮੈਂ ਵੇਖ ਸਕਦਾ ਸੀ ਕਿ ਲੋਕ ਅਖਬਾਰਾਂ ਨਾਲ ਆਪਣੇ ਆਪ ਨੂੰ ਹਵਾ ਝੱਲ ਰਹੇ ਸੀ, ਜਿਸ ਕਰਕੇ ਲਗਾਤਾਰ ਇੱਕ ਆਵਾਜ਼ ਜਿਹੀ ਪੈਦਾ ਹੋ ਰਹੀ ਸੀ।
ਪ੍ਰਧਾਨ ਜੱਜ ਨੇ ਇਸ਼ਾਰਾ ਕੀਤਾ ਤੇ ਅਦਾਲਤ ਅਫਸਰ ਤਿੰਨ ਹੱਥ ਪੱਖੇ ਲੈ ਆਇਆ, ਜਿਨ੍ਹਾਂ ਨੂੰ ਉਸੇ ਵਕਤ ਤਿੰਨੇ ਜੱਜਾਂ ਨੇ ਵਰਤਣਾ ਸ਼ੁਰੂ ਕਰ ਦਿੱਤਾ। ਉਸੇ ਵਕਤ ਮੇਰੀ ਪੁੱਛਗਿੱਛ ਸ਼ੁਰੂ ਹੋ ਗਈ। ਪ੍ਰਧਾਨ ਜੱਜ ਨੇ ਸ਼ਾਂਤੀ ਨਾਲ ਮੈਨੂੰ ਪੁੱਛਣਾ ਸ਼ੁਰੂ ਕਰ ਦਿੱਤਾ, ਜਿਸ ਵਿੱਚ ਮੈਨੂੰ ਮੇਰੇ ਪ੍ਰਤੀ ਸਤਿਕਾਰ ਵੀ ਲੱਗਿਆ। ਉਸਨੇ ਫਿਰ ਮੈਨੂੰ ਮੇਰਾ ਨਾਂ, ਉਮਰ, ਜਨਮ ਥਾਂ ਤੇ ਤਰੀਕ ਪੁੱਛੇ, ਭਾਵੇਂ ਇਹ ਸਵਾਲ ਇੱਕ ਤਰ੍ਹਾਂ ਮੈਨੂੰ ਪਰੇਸ਼ਾਨ ਹੀ ਕਰ ਰਹੇ ਸੀ। ਫਿਰ ਮੈਂ ਅਹਿਸਾਸ ਕੀਤਾ ਕਿ ਇਹ ਕੁਦਰਤੀ ਸਵਾਲ ਸੀ ਤਾਂ ਕਿ ਕੋਈ ਗਲਤ ਬੰਦੇ ਤੇ ਕੇਸ ਨਾ ਚਲਾਇਆ ਜਾਵੇ। ਫਿਰ ਉਸਨੇ ਪੜ੍ਹ ਕੇ ਉਹ ਮੈਨੂੰ ਸੁਣਾਇਆ, ਜਿਸ ਵਿੱਚ ਦੱਸਿਆ ਗਿਆ ਸੀ ਕਿ ਕੀ ਵਾਪਰਿਆ ਸੀ। ਕੁਝ ਫਿਕਰੇ ਬੋਲਣ ਤੋਂ ਬਾਅਦ ਉਹ ਮੈਨੂੰ ਪੁੱਛ ਲੈਂਦਾ ਰਿਹਾ ਕਿ ਜੋ ਲਿਖਿਆ ਹੋਇਆ ਸੀ ਕੀ ਉਹ ਸਹੀ ਸੀ। ਹਰੇਕ ਵਾਰ ਮੈਂ ਆਖਦਾ ਰਿਹਾ, ਹਾਂ ਮੇਰੀ ਸਰਕਾਰ, ਜਿਵੇਂ ਮੇਰੇ ਵਕੀਲ ਨੇ ਮੈਨੂੰ ਤਾਕੀਦ ਕੀਤੀ ਸੀ। ਉਹਨੇ ਕਾਫੀ ਵਕਤ ਲੈ ਲਿਆ, ਕਿਉਂਕਿ ਜੱਜ ਨੇ ਹਰ ਘਟਨਾ ਤੇ ਗੱਲ ਦਾ ਨਿੱਕਾ ਨਿੱਕਾ ਵੇਰਵਾ ਪੜ੍ਹਿਆ ਸੀ। ਸਾਰੇ ਪੱਤਰਕਾਰ ਜੋ ਕੁਝ ਵੀ ਦੱਸਿਆ ਜਾ ਰਿਹਾ ਸੀ ਨੂੰ ਉਸੇ ਵਕਤ ਲਿਖੀ ਜਾ ਰਹੇ ਸੀ। ਮੈਂ ਉਸ ਨੌਜਵਾਨ ਪੱਤਰਕਾਰ ਤੇ ਰਿਪੋਰਟ ਔਰਤ ਬਾਰੇ ਚੇਤਨ ਸੀ ਕਿ ਉਹ ਮੈਨੂੰ ਵੇਖ ਰਹੇ ਸੀ। ਉਹ ਇੰਜ ਸੀ ਜਿਵੇਂ ਉਹ ਸਾਰੇ ਸਟਰੀਟ ਕਾਰ ਵਿੱਚ ਬੈਠੇ ਸੀ ਤੇ ਪ੍ਰਧਾਨ ਜੱਜ ਵੱਲ ਮੁੜੇ ਹੋਏ ਸੀ, ਜੋ ਖੰਘਦਾ ਵੀ ਰਿਹਾ ਸੀ ਤੇ ਫਾਈਲ ਦੇ ਵਰਕੇ ਵੀ ਉਥਲ ਰਿਹਾ ਸੀ। ਆਪਣੇ ਪੱਖੇ ਨੂੰ ਝੱਲਦਾ ਹੋਇਆ ਉਹ ਮੇਰੇ ਵੱਲ ਮੁੜਿਆ। ਉਹਨੇ ਮੈਨੂੰ ਕਿਹਾ ਕਿ ਮੇਰੇ ਲਈ ਕੁਝ ਸਵਾਲ ਹਨ ਜਿਨ੍ਹਾਂ ਦਾ ਉਂਝ ਇਸ ਕੇਸ ਨਾਲ ਕੋਈ ਸਬੰਧ ਨਹੀਂ, ਪਰ ਫਿਰ ਵੀ ਇਹਨਾਂ ਦੀ ਕੁਝ ਮਹੱਤਤਾ ਸੀ। ਮੈਂ ਉਸੇ ਵਕਤ ਜਾਣ ਗਿਆ ਕਿ ਉਹ ਮੈਨੂੰ ਮਾਂ ਬਾਰੇ ਸਵਾਲ ਕਰੇਗਾ ਤੇ ਉਸੇ ਵਕਤ ਮੈਂ ਇਹ ਵੀ ਮਹਿਸੂਸ ਕੀਤਾ ਕਿ ਉਹਦੀ ਗੱਲ ਨੇ ਮੈਨੂੰ ਕਿੰਨਾ ਚਿੜਾਇਆ। ਉਹਨੇ ਮੈਨੂੰ ਪੁੱਛਿਆ, ਤੂੰ ਆਪਣੀ ਮਾਂ ਨੂੰ ਨਰਸਿੰਗ ਹੋਮ ਵਿੱਚ ਕਿਉਂ ਭੇਜਿਆ? ਮੈਂ ਦੱਸਿਆ ਕਿ ਉਸ ਦੀ ਦੇਖਭਾਲ ਕਰਨ ਲਈ ਮੇਰੇ ਕੋਲ ਇੰਨਾ ਪੈਸਾ ਨਹੀਂ ਸੀ। ਉਹਨੇ ਮੈਨੂੰ ਪੁੱਛਿਆ ਕਿ ਉਸ ਨੂੰ ਉੱਥੇ ਛੱਡਣਾ ਔਖਾ ਸੀ? ਮੈਂ ਜਵਾਬ ਦਿੱਤਾ ਕਿ ਮਾਂ ਤੇ ਮੈਂ ਇੱਕ ਦੂਜੇ ਕੋਲੋਂ ਹੁਣ ਕਿਸੇ ਗੱਲ ਦੀ ਆਸ ਨਹੀਂ ਸੀ ਕਰਦੇ ਤੇ ਨਾ ਸਾਨੂੰ ਕਿਸੇ ਹੋਰ ਵੱਲੋਂ ਕੋਈ ਆਸ ਸੀ। ਫਿਰ ਅਸੀਂ ਦੋਨੋਂ ਆਪਣੀ ਨਵੀਂ ਜ਼ਿੰਦਗੀ ਦੇ ਆਦੀ ਹੋ ਗਏ ਸੀ। ਜੱਜ ਨੇ ਕਿਹਾ ਕਿ ਉਹ ਇਸ ਨੁਕਤੇ ਉੱਤੇ ਨਿਰਭਰ ਨਹੀਂ ਸੀ ਹੋਣਾ ਚਾਹੁੰਦਾ ਤੇ ਉਸਨੇ ਸਰਕਾਰੀ ਵਕੀਲ ਨੂੰ ਪੁੱਛਿਆ ਜੇ ਉਸ ਨੂੰ ਮੇਰੇ ਉੱਤੇ ਕੋਈ ਸਵਾਲ ਸੀ। ਸਰਕਾਰੀ ਵਕੀਲ ਦੀ ਮੇਰੇ ਵੱਲ ਅੱਧੀ ਪਿੱਠ ਕੀਤੀ ਹੋਈ ਸੀ ਤੇ ਉਹਨੇ ਫਿਰ ਕਿਹਾ ਕਿ ਅਦਾਲਤ ਦੀ ਆਗਿਆ ਨਾਲ ਉਹ ਇਹ ਪੁੱਛਣਾ ਚਾਹੇਗਾ ਕਿ ਕੀ ਮੈਂ ਉਸ ਝਰਨੇ ਕੋਲ ਮੁੜ ਕੇ ਇਸ ਲਈ ਗਿਆ ਸੀ ਕਿਉਂਕਿ ਮੈਂ ਅਰਬੀ ਨੂੰ ਮਾਰ ਦੇਣਾ ਚਾਹੁੰਦਾ ਸੀ। ਮੈਂ ਕਿਹਾ ਨਹੀਂ। ਉਹਨੇ ਫਿਰ ਮੈਨੂੰ ਪੁੱਛਿਆ, ਫਿਰ ਤੂੰ ਗਨ ਲੈ ਕੇ ਕਿਉਂ ਗਿਆ ਤੇ ਉਚੇਚੇ ਤੌਰ ਤੇ ਉਸੇ ਥਾਂ ਤੇ ਕਿਉਂ ਗਿਆ? ਮੈਂ ਕਿਹਾ ਕਿ ਇਹ ਬਸ ਇੰਜ ਵਾਪਰ ਗਿਆ। ਭੱਦੀ ਤੇ ਭੈੜੀ ਆਵਾਜ਼ ਵਿੱਚ ਉਹਨੇ ਕਿਹਾ, ਹੁਣ ਇਹੋ ਕਾਫੀ ਹੈ। ਉਸ ਤੋਂ ਬਾਅਦ ਘੱਟੋ ਘੱਟ ਮੈਨੂੰ ਕੁਝ ਗੱਲਾਂ ਉਲਝਣ ਵਾਲੀਆਂ ਲੱਗੀਆਂ। ਕੁਝ ਵਿਚਾਰ ਤੋਂ ਬਾਅਦ ਜੱਜ ਨੇ ਕਿਹਾ ਕਿ ਦੁਪਹਿਰ ਤੀਕ ਅਦਾਲਤ ਮੁਲਤਵੀ ਹੁੰਦੀ ਹੈ ਤੇ ਫਿਰ ਗਵਾਹਾਂ ਵੱਲੋਂ ਸੁਣਿਆ ਜਾਵੇਗਾ। ਮੇਰੇ ਕੋਲ ਸੋਚਣ ਦਾ ਕੋਈ ਵਕਤ ਨਹੀਂ ਸੀ। ਮੈਨੂੰ ਵੈਨ ਵਿੱਚ ਵਾਪਸ ਜੇਲ੍ਹ ਲਿਜਾਇਆ ਗਿਆ, ਜਿੱਥੇ ਮੈਂ ਕੁਝ ਖਾਧਾ। ਕੁਝ ਦੇਰ ਬਾਅਦ ਅਜੇ ਮੈਂ ਇਹ ਮਹਿਸੂਸ ਹੀ ਕਰ ਰਿਹਾ ਸੀ ਕਿ ਮੈਂ ਥੱਕ ਗਿਆ ਸੀ, ਪੁਲਿਸ ਵਾਲੇ ਮੈਨੂੰ ਫੇਰ ਲੈਣ ਆ ਗਏ। ਉਹ ਕੰਮ ਫੇਰ ਵਾਪਰਿਆ ਤੇ ਮੈਂ ਆਪਣੇ ਆਪ ਨੂੰ ਫੇਰ ਉਸੇ ਅਦਾਲਤ ਵਿੱਚ ਤੇ ਉਹਨਾਂ ਲੋਕਾਂ ਦੇ ਸਾਹਮਣੇ ਪਾਇਆ।
ਅੱਗੇ ਨਾਲੋਂ ਗਰਮੀ ਹੋਰ ਹੋ ਗਈ ਸੀ, ਪਰ ਇਸ ਵਾਰ ਕ੍ਰਿਸ਼ਮਾ ਵਾਪਰਨ ਵਾਂਗ ਜਿਊਰੀ ਮੈਂਬਰ, ਸਰਕਾਰੀ ਵਕੀਲ, ਮੇਰੇ ਵਕੀਲ ਤੇ ਪੱਤਰਕਾਰ ਨੂੰ ਪੱਖੇ ਦੇ ਦਿੱਤੇ ਗਏ ਸੀ। ਉਹ ਨੌਜਵਾਨ ਪੱਤਰਕਾਰ ਤੇ ਰਿਪੋਰਟ ਔਰਤ ਅਜੇ ਵੀ ਉੱਥੇ ਬੈਠੇ ਸਨ। ਉਹ ਆਪਣੇ ਆਪ ਨੂੰ ਪੱਖੇ ਨਹੀਂ ਸੀ ਝੱਲ ਰਹੇ ਤੇ ਉਹ ਮੇਰੇ ਵੱਲ ਬਿਨ ਕੁਝ ਬੋਲਿਆਂ ਬਸ ਵੇਖ ਰਹੇ ਸੀ। ਮੈਂ ਮਸੀਂ ਆਪਣੇ ਚਿਹਰੇ ਤੇ ਆਇਆ ਪਸੀਨਾ ਪੂੰਝਿਆ ਤੇ ਮੈਂ ਮੁਸ਼ਕਲ ਨਾਲ ਹੀ ਮਹਿਸੂਸ ਕੀਤਾ ਕਿ ਮੈਂ ਕਿੱਥੇ ਸੀ ਤੇ ਕੀ ਕਰ ਰਿਹਾ ਸੀ। ਉਦੋਂ ਹੀ ਮੈਂ ਨਰਸਿੰਗ ਡਾਇਰੈਕਟਰ ਨੂੰ ਦਿੱਤੀ ਗਈ ਆਵਾਜ਼ ਸੁਣੀ। ਉਹਨੂੰ ਪੁੱਛਿਆ ਗਿਆ ਕਿ ਕੀ ਕਦੇ ਮੇਰੀ ਮਾਂ ਨੇ ਮੇਰੇ ਬਾਰੇ ਕੋਈ ਉਸ ਕੋਲ ਸ਼ਿਕਾਇਤ ਕੀਤੀ ਸੀ? ਉਸਨੇ ਕਿਹਾ ਕਿ ਹਾਂ, ਪਰ ਇਹ ਉਸੇ ਤਰ੍ਹਾਂ ਸੀ ਜਿਵੇਂ ਹੋਰ ਉੱਥੇ ਰਹਿਣ ਵਾਲੇ ਆਪਣੇ ਰਿਸ਼ਤੇਦਾਰਾਂ ਵਿਰੁੱਧ ਸ਼ਿਕਾਇਤ ਕਰਦੇ ਹੁੰਦੇ ਸਨ। ਜੱਜ ਨੇ ਮੁੜ ਕੇ ਉਸ ਨੂੰ ਕਿਹਾ ਕਿ ਉਹ ਇਹ ਸਾਫ਼ ਕਰੇ ਕਿ ਕੀ ਕੈਦੀ ਦੀ ਮਾਂ ਨੇ ਕੈਦੀ ਨੂੰ ਤਿਰਸਕਾਰਿਆ ਕਿ ਉਹਨੂੰ ਨਰਸਿੰਗ ਹੋਮ ਵਿੱਚ ਕਿਉਂ ਭੇਜ ਦਿੱਤਾ ਗਿਆ ਸੀ। ਡਾਇਰੈਕਟਰ ਨੇ ਫਿਰ ਹਾਂ ਕਿਹਾ, ਪਰ ਇਸ ਵਾਰ ਉਸਨੇ ਹੋਰ ਕੁਝ ਨਹੀਂ ਕਿਹਾ। ਇੱਕ ਹੋਰ ਸਵਾਲ ਦੇ ਜਵਾਬ ਵਿੱਚ ਉਸਨੇ ਕਿਹਾ ਕਿ ਉਹ ਮੈਨੂੰ ਫਿਊਨਰਲ ਉੱਤੇ ਸ਼ਾਂਤ ਵੇਖ ਕੇ ਬੜਾ ਹੈਰਾਨ ਹੋਇਆ। ਉਸ ਨੂੰ ਪੁੱਛਿਆ ਗਿਆ ਕਿ ਸ਼ਾਂਤ ਤੋਂ ਉਸ ਦਾ ਕੀ ਮਤਲਬ ਸੀ। ਡਾਇਰੈਕਟਰ ਨੇ ਨੀਵੀਂ ਪਾ ਕੇ ਆਪਣੇ ਬੂਟਾਂ ਵੱਲ ਤੱਕਦਿਆਂ ਕਿਹਾ ਕਿ ਮੈਂ ਆਪਣੀ ਮਾਂ ਨੂੰ ਨਾ ਆਖਰੀ ਵਾਰ ਵੇਖਣਾ ਚਾਹੁੰਦਾ ਸੀ ਤੇ ਨਾ ਮੈਂ ਇੱਕ ਵਾਰ ਵੀ ਰੋਇਆ ਸੀ। ਮੈਂ ਫਿਊਨਰਲ ਤੋਂ ਬਾਅਦ ਆਪਣੀ ਮਾਂ ਦੀ ਕਬਰ ਉੱਤੇ ਆਖਰੀ ਵਾਰ ਦਾ ਸਤਿਕਾਰ ਵਿਖਾਉਣ ਤੋਂ ਬਿਨਾਂ ਹੀ ਜਲਦੀ ਚਲਾ ਗਿਆ। ਇੱਕ ਹੋਰ ਗੱਲ ਜੋ ਉੱਥੋਂ ਦੇ ਕੰਮ ਕਰਨ ਵਾਲੇ ਨੇ ਦੱਸੀ, ਉਹ ਇਹ ਕਿ ਮੈਨੂੰ ਆਪਣੀ ਮਾਂ ਦੀ ਉਮਰ ਦਾ ਪਤਾ ਨਹੀਂ ਸੀ। ਕੁਝ ਚਿਰ ਲਈ ਉੱਥੇ ਚੁੱਪ ਫੈਲੀ ਰਹੀ। ਫਿਰ ਜੱਜ ਨੇ ਉਸ ਨੂੰ ਪੁੱਛਿਆ ਕਿ ਇਹ ਕੈਦੀ ਉਹ ਬੰਦਾ ਹੈ ਜਿਸ ਨੂੰ ਉਸਨੇ ਉੱਥੇ ਵੇਖਿਆ ਸੀ ਤੇ ਜਿਸ ਬਾਰੇ ਉਹ ਦੱਸ ਰਿਹਾ ਸੀ। ਡਾਇਰੈਕਟਰ ਇਸ ਸਵਾਲ ਨੂੰ ਨਹੀਂ ਸੀ ਸਮਝਿਆ। ਜੱਜ ਨੇ ਕਿਹਾ ਕਿ ਇਹ ਇੱਕ ਜ਼ਾਬਤਾ ਸੀ। ਸਰਕਾਰੀ ਵਕੀਲ ਨੂੰ ਜੱਜ ਨੇ ਪੁੱਛਿਆ ਕਿ ਕੀ ਉਹ ਡਾਇਰੈਕਟਰ ਨੂੰ ਕੋਈ ਸਵਾਲ ਕਰਨੇ ਚਾਹੁੰਦਾ ਹੈ। ਸਰਕਾਰੀ ਵਕੀਲ ਨੇ ਕਿਹਾ, ਉਹ ਨਹੀਂ, ਇਹੀ ਬਹੁਤ ਹੈ। ਮੇਰੇ ਵੱਲ ਵੇਖ ਕੇ ਇੰਜ ਖੁਸ਼ੀ ਵਿੱਚ ਉਹਨੇ ਇਹ ਕਿਹਾ ਜਿਵੇਂ ਉਹਨੇ ਕੁਝ ਜਿੱਤ ਲਿਆ ਹੋਵੇ। ਪਹਿਲੀ ਵਾਰ ਮੇਰੇ ਅੰਦਰ ਮੂਰਖਾਂ ਵਾਂਗ ਰੋਣ ਦੀ ਇੱਛਾ ਪ੍ਰਬਲ ਹੋਈ, ਕਿਉਂਕਿ ਉਸ ਵੇਲੇ ਮੈਂ ਇਹ ਮਹਿਸੂਸ ਕਰ ਸਕਦਾ ਸੀ ਕਿ ਲੋਕ ਮੈਨੂੰ ਕਿੰਨੀ ਨਫ਼ਰਤ ਕਰਦੇ ਸੀ। ਜੱਜ ਨੇ ਜਿਊਰੀ ਤੇ ਮੇਰੇ ਵਕੀਲ ਨੂੰ ਇਹ ਪੁੱਛਣ ਤੋਂ ਬਾਅਦ ਕਿ ਜੇ ਡਾਇਰੈਕਟਰ ਲਈ ਕੋਈ ਉਹਨਾਂ ਦਾ ਸਵਾਲ ਹੋਵੇ, ਨਿਗਰਾਨ ਨੂੰ ਸੱਦਿਆ ਤੇ ਉਸ ਨਾਲ ਵੀ ਉਂਝ ਦੀ ਹੀ ਗੱਲਬਾਤ ਦਾ ਕਰਮਕਾਂਡ ਚੱਲਿਆ। ਨਿਗਰਾਨ ਜਦੋਂ ਕਟਹਿਰੇ 'ਤੇ ਆਇਆ, ਉਸਨੇ ਇੱਕ ਪਲ ਮੇਰੇ ਵੱਲ ਤੱਕਿਆ ਤੇ ਫਿਰ ਆਪਣੀ ਨਜ਼ਰ ਹੋਰ ਪਾਸੇ ਕਰ ਲਈ। ਜੋ ਉਸ ਨੂੰ ਸਵਾਲ ਕੀਤੇ ਗਏ, ਉਸਨੇ ਉਹਨਾਂ ਦਾ ਜਵਾਬ ਦਿੱਤਾ। ਉਹਨੇ ਦੱਸਿਆ ਕਿ ਮੈਂ ਮਾਂ ਨੂੰ ਵੇਖਣਾ ਨਹੀਂ ਸੀ ਚਾਹੁੰਦਾ। ਕੁਝ ਦੇਰ ਮੈਂ ਸੁੱਤਾ ਤੇ ਮੈਂ ਸਿਗਰਟ ਤੇ ਕੌਫੀ ਵੀ ਪੀਤੀ। ਉਸ ਵਕਤ ਮੈਂ ਇਹ ਮਹਿਸੂਸ ਕੀਤਾ ਕਿ ਉੱਥੇ ਬੈਠੇ ਲੋਕਾਂ ਵਿੱਚ ਭਾਵਾਂ ਦੀ ਇੱਕ ਲਹਿਰ ਦੌੜ ਗਈ ਸੀ ਤੇ ਪਹਿਲੀ ਵਾਰ ਮੈਨੂੰ ਲੱਗਿਆ ਕਿ ਮੈਂ ਕਸੂਰਵਾਰ ਸੀ। ਨਿਗਰਾਨ ਨੂੰ ਕਿਹਾ ਗਿਆ ਸੀ ਕਿ ਉਹ ਆਪਣੇ ਸਿਗਰਟ ਤੇ ਕੌਫੀ ਪੀਣ ਬਾਰੇ ਜਵਾਬ ਦੁਹਰਾਏ। ਸਰਕਾਰੀ ਵਕੀਲ ਨੇ ਵਿਅੰਗਾਤਮਕ ਤਰੀਕੇ ਨਾਲ ਮੇਰੇ ਵੱਲ ਤੱਕਿਆ। ਉਸ ਵੇਲੇ ਮੇਰੇ ਵਕੀਲ ਨੇ ਨਿਗਰਾਨ ਨੂੰ ਪੁੱਛਿਆ ਕਿ ਕੀ ਇਹ ਸੱਚ ਸੀ ਕਿ ਉਸਨੇ ਮੇਰੇ ਨਾਲ ਕੌਫੀ ਅਤੇ ਸਿਗਰਟ ਪੀਤੀ ਸੀ।
ਸਰਕਾਰੀ ਵਕੀਲ ਨੇ ਮੇਰੇ ਵਕੀਲ ਦੇ ਇਸ ਸਵਾਲ ਉੱਤੇ ਬਹੁਤ ਜ਼ੋਰ ਦੇ ਕੇ ਇਤਰਾਜ਼ ਕੀਤਾ, ਇੱਥੇ ਕਿਸ ਉੱਤੇ ਮੁਕੱਦਮਾ ਚੱਲ ਰਿਹਾ ਹੈ? ਇਹ ਕੀ ਤਰੀਕਾ ਸਾਡੇ ਗਵਾਹ ਨੂੰ ਦਾਗੀ ਕਰਨ ਦਾ? ਇਹ ਸਵਾਲ ਮੁੱਖ ਨੁਕਤੇ ਤੋਂ ਧਿਆਨ ਹਟਾਉਣ ਦਾ ਹੈ, ਜਦ ਕਿ ਉਸ ਦਾ ਬਿਆਨ ਬਹੁਤ ਜ਼ਿਆਦਾ ਠੀਕ ਹੈ। ਇਸ ਦੇ ਬਾਵਜੂਦ ਜੱਜ ਨੇ ਨਿਗਰਾਨ ਨੂੰ ਪੁੱਛੇ ਗਏ ਸਵਾਲ ਦਾ ਜਵਾਬ ਦੇਣ ਦੀ ਤਾਕੀਦ ਕੀਤੀ। ਉਹ ਬਜ਼ੁਰਗ ਬੰਦੇ ਨੇ ਸ਼ਰਮਿੰਦਗੀ ਮਹਿਸੂਸ ਕੀਤੀ ਤੇ ਕਿਹਾ, ਮੈਨੂੰ ਪਤਾ ਹੈ ਕਿ ਇਹ ਕੁਝ ਕਰਨ ਵਿੱਚ ਮੈਂ ਗਲਤ ਸੀ, ਪਰ ਜਦੋਂ ਮਿਸਟਰ ਨੇ ਮੈਨੂੰ ਸਿਗਰਟ ਪੇਸ਼ ਕੀਤੀ ਮੈਂ ਜਵਾਬ ਨਹੀਂ ਦੇ ਸਕਿਆ। ਅੰਤ ਵਿੱਚ ਮੈਨੂੰ ਪੁੱਛਿਆ ਗਿਆ ਕਿ ਮੈਂ ਕੁਝ ਇਸ ਬਾਰੇ ਆਖਣਾ ਹੈ ਤੇ ਮੈਂ ਕਿਹਾ ਨਹੀਂ, ਇਸ ਤੋਂ ਬਿਨਾਂ ਗਵਾਹ ਠੀਕ ਹੈ ਕਿ ਉਸ ਨੂੰ ਮੈਂ ਸਿਗਰਟ ਪੇਸ਼ ਕੀਤੀ ਸੀ। ਨਿਗਰਾਨ ਨੇ ਮੇਰੇ ਵੱਲ ਹੈਰਾਨੀ ਤੇ ਸ਼ੁਕਰਾਨੇ ਭਰੀ ਨਜ਼ਰ ਨਾਲ ਤੱਕਿਆ, ਪਰ ਉਹ ਕੁਝ ਝਿਜਕਿਆ ਤੇ ਫਿਰ ਉਸਨੇ ਦੱਸਿਆ ਕਿ ਉਸਨੇ ਹੀ ਮੈਨੂੰ ਕੌਫੀ ਪੇਸ਼ ਕੀਤੀ ਸੀ। ਇਹ ਸੁਣ ਕੇ ਮੇਰਾ ਵਕੀਲ ਖੁਸ਼ ਸੀ ਤੇ ਉਸਨੇ ਜ਼ੋਰ ਨਾਲ ਕਿਹਾ, ਜਿਊਰੀ ਇਸ ਨੁਕਤੇ ਨੂੰ ਨੋਟ ਕਰੇ। ਸਰਕਾਰੀ ਵਕੀਲ ਗਰਜਿਆ, ਜਿਊਰੀ ਜ਼ਰੂਰ ਇਹ ਤੱਥ ਨੋਟ ਕਰੇਗੀ ਕਿ ਇੱਕ ਓਪਰਾ ਬੰਦਾ ਜੇ ਕੌਫੀ ਪੇਸ਼ ਕਰੇ ਵੀ ਤਾਂ ਮਾਂ ਜੋ ਬੰਦੇ ਨੂੰ ਇਸ ਸੰਸਾਰ ਵਿੱਚ ਲੈ ਕੇ ਆਈ ਦੀ ਲਾਸ਼ ਪਈ ਵੇਖ ਕੇ ਉਹ ਇੱਕ ਪੁੱਤਰ ਦੇ ਤੌਰ ਤੇ ਕੌਫੀ ਤੋਂ ਜਵਾਬ ਦੇ ਸਕਦਾ ਸੀ। ਨਿਗਰਾਨ ਆਪਣੇ ਬੈਂਚ ਕੋਲ ਵਾਪਸ ਚਲਿਆ ਗਿਆ। ਜਦੋਂ ਥਾਮਸ ਪ੍ਰੇਜ ਦੀ ਵਾਰੀ ਆਈ ਤਦ ਉਸ ਨੂੰ ਕਟਹਿਰੇ ਤੇ ਲਿਆਉਣ ਲਈ ਅਦਾਲਤ ਅਫਸਰ ਨੂੰ ਆਸਰਾ ਦੇਣਾ ਪਿਆ ਤਾਂ ਕਿ ਉਹ ਖੜੋ ਸਕੇ। ਉਸਨੇ ਦੱਸਿਆ ਕਿ ਉਹ ਅਸਲ ਵਿੱਚ ਮੇਰੀ ਮਾਂ ਨੂੰ ਹੀ ਯਾਨੀ ਉੱਥੇ ਜਾਣਦਾ ਸੀ ਤੇ ਉਸਨੇ ਇੱਕ ਵਾਰ ਮੈਨੂੰ ਫਿਊਨਰਲ ਉੱਤੇ ਵੇਖਿਆ ਸੀ। ਉਸ ਨੂੰ ਪੁੱਛਿਆ ਗਿਆ ਕਿ ਮੈਂ ਉਸ ਦਿਨ ਕਿਹੋ ਜਿਹਾ ਵਤੀਰਾ ਕਰਦਾ ਸੀ। ਉਸਨੇ ਕਿਹਾ, ਤੁਹਾਨੂੰ ਸਮਝਣਾ ਚਾਹੀਦਾ ਕਿ ਮੈਂ ਉਸ ਦਿਨ ਬਹੁਤ ਉਦਾਸ ਸੀ ਤੇ ਮੈਂ ਕੁਝ ਨਹੀਂ ਵੇਖਿਆ। ਮੇਰੀ ਉਦਾਸੀ ਨੇ ਮੈਨੂੰ ਹੋਰ ਕੁਝ ਵੇਖਣ ਲਈ ਅਸੰਭਵ ਹੀ ਕਰ ਦਿੱਤਾ, ਕਿਉਂਕਿ ਮੇਰੇ ਲਈ ਇਹ ਬਹੁਤ ਉਦਾਸੀ ਵਾਲੀ ਗੱਲ ਸੀ। ਮੈਂ ਇੱਕ ਵਾਰ ਬੇਹੋਸ਼ ਵੀ ਹੋ ਗਿਆ ਸੀ ਤੇ ਮੈਂ ਮਿਸਟਰ ਨੂੰ ਨਹੀਂ ਵੇਖ ਸਕਿਆ। ਸਰਕਾਰੀ ਵਕੀਲ ਨੇ ਉਸ ਨੂੰ ਪੁੱਛਿਆ ਕਿ ਕੀ ਉਸ ਨੇ ਮੈਨੂੰ ਘੱਟੋ-ਘੱਟ ਇੱਕ ਵਾਰ ਰੋਂਦੇ ਨੂੰ ਵੇਖਿਆ? ਪ੍ਰੇਜ ਨੇ ਕਿਹਾ, ਨਹੀਂ। ਸਰਕਾਰੀ ਵਕੀਲ ਨੇ ਕਿਹਾ, ਜਿਊਰੀ ਇਸ ਤੱਥ ਨੂੰ ਨੋਟ ਕਰੇ। ਪਰ ਮੇਰਾ ਵਕੀਲ ਗੁੱਸੇ ਹੋ ਗਿਆ। ਉਸਨੇ ਇਹ ਗੱਲ ਵੱਡੀ ਕਰਕੇ ਪ੍ਰੇਜ ਨੂੰ ਪੁੱਛਿਆ ਕਿ ਕੀ ਉਸਨੇ ਮੈਨੂੰ ਨਾ ਰੋਂਦਿਆਂ ਵੇਖਿਆ? ਪ੍ਰੇਜ ਨੇ ਕਿਹਾ ਕਿ ਨਹੀਂ। ਵੇਖਣ ਵਾਲੇ ਹੱਸ ਪਏ। ਆਪਣੇ ਕਮੀਜ਼ ਦੀ ਬਾਂਹ ਨੂੰ ਚੜਾਉਂਦਿਆਂ ਮੇਰੇ ਵਕੀਲ ਨੇ ਗੱਲ ਨੂੰ ਮੁਕਾਉਂਦਿਆਂ ਕਿਹਾ, ਇਸ ਸਾਰੇ ਮੁਕੱਦਮੇ ਦੀ ਤਸਵੀਰ ਅਸੀਂ ਵੇਖ ਸਕਦੇ ਹਾਂ ਕਿ ਹਰ ਗੱਲ ਸਹੀ ਸੀ ਤੇ ਕੋਈ ਵੀ ਗੱਲ ਸਹੀ ਨਹੀਂ ਸੀ। ਸਰਕਾਰੀ ਵਕੀਲ ਦਾ ਚਿਹਰਾ ਭਾਵਹੀਨ ਸੀ ਤੇ ਉਹ ਆਪਣੇ ਪੈਨ ਨਾਲ ਆਪਣੀ ਫਾਈਲ ਨੂੰ ਚੋਭਾ ਮਾਰ ਰਿਹਾ ਸੀ। 5 ਮਿੰਟ ਦੀ ਛੁੱਟੀ ਤੋਂ ਬਾਅਦ, ਜਿਹਦੇ ਵਿੱਚ ਮੇਰੇ ਵਕੀਲ ਨੇ ਮੈਨੂੰ ਕਿਹਾ ਕਿ ਹਰ ਗੱਲ ਚੰਗੇ ਲਈ ਹੀ ਹੋ ਰਹੀ ਸੀ, ਅਸੀਂ ਕਲੈਸਟੇ ਦਾ ਬਿਆਨ ਸੁਣਿਆ, ਜਿਸ ਨੂੰ ਮੇਰੇ ਰੱਖਿਅਕ ਵਕੀਲ ਨੇ ਗਵਾਹੀ ਲਈ ਸੱਦਿਆ ਸੀ, ਭਾਵ ਮੇਰੇ ਵੱਲੋਂ। ਕਲੈਸਟੇ ਅਕਸਰ ਮੇਰੇ ਵੱਲ ਝਾਕ ਲੈਂਦਾ ਰਿਹਾ ਤੇ ਉਹ ਆਪਣੀ ਪੈਮਾਨਾ ਟੋਪੀ ਨੂੰ ਆਪਣੇ ਹੱਥਾਂ ਵਿੱਚ ਘੁਮਾਉਂਦਾ ਰਿਹਾ। ਉਸਨੇ ਨਵਾਂ ਸੂਟ ਪਹਿਨਿਆ ਹੋਇਆ ਸੀ, ਜੋ ਉਹ ਉਦੋਂ ਪਹਿਨਿਆ ਕਰਦਾ ਸੀ ਜਦੋਂ ਉਹ ਮੇਰੇ ਨਾਲ ਕਦੇ ਐਤਵਾਰ ਘੋੜ ਦੌੜ ਵੇਖਣ ਨੂੰ ਜਾਇਆ ਕਰਦਾ ਸੀ। ਮੇਰੇ ਜਾਚੇ ਉਹ ਆਪਣੇ ਕਾਲਰ ਨੂੰ ਖੜ੍ਹਾ ਨਹੀਂ ਸੀ ਕਰ ਸਕਿਆ, ਕਿਉਂਕਿ ਉਸ 'ਤੇ ਸਿਰਫ ਪਿੱਤਲ ਵਾਲਾ ਬਟਨ ਸੀ ਜਿਸ ਨੇ ਉਸ ਦੇ ਕਮੀਜ਼ ਨੂੰ ਕੱਸ ਰੱਖਿਆ ਸੀ। ਉਹਨੂੰ ਪੁੱਛਿਆ ਗਿਆ ਕਿ ਕੀ ਮੈਂ ਉਸ ਦਾ ਗਾਹਕ ਸੀ? ਉਸਨੇ ਕਿਹਾ, ਹਾਂ, ਇਹ ਮੇਰਾ ਦੋਸਤ ਵੀ ਸੀ।
ਜਦੋਂ ਉਸ ਨੂੰ ਪੁੱਛਿਆ ਗਿਆ ਕਿ ਉਹ ਮੇਰੇ ਬਾਰੇ ਕੀ ਸੋਚਦਾ ਸੀ, ਤਦ ਉਸਨੇ ਕਿਹਾ, ਇਹ ਮਰਦ ਹੈ, ਮਰਦ। ਉਹਨੂੰ ਪੁੱਛਿਆ ਗਿਆ ਕਿ ਇਸ ਤੋਂ ਤੇਰਾ ਕੀ ਭਾਵ ਹੈ? ਉਸਨੇ ਕਿਹਾ ਕਿ ਇਸ ਦਾ ਭਾਵ ਸਭ ਜਾਣਦੇ ਸੀ। ਉਸ ਨੂੰ ਪੁੱਛਿਆ ਗਿਆ ਕਿ ਕੀ ਮੈਂ ਆਪਣੇ ਆਪ ਵਿੱਚ ਗੁਆਚਿਆ ਰਹਿਣ ਵਾਲਾ ਬੰਦਾ ਸੀ? ਤਦ ਉਸਨੇ ਇਹ ਮੰਨਿਆ ਕਿ ਮੈਂ ਉਦੋਂ ਹੀ ਬੋਲਦਾ ਸੀ ਜਦੋਂ ਕੋਈ ਕੁਝ ਆਖਣ ਵਾਲੀ ਗੱਲ ਜਾਂ ਸਥਿਤੀ ਹੋਵੇ, ਨਹੀਂ, ਨਹੀਂ ਤਾਂ ਮੈਂ ਚੁੱਪ ਹੀ ਰਹਿੰਦਾ ਸੀ। ਸਰਕਾਰੀ ਵਕੀਲ ਨੇ ਉਸ ਨੂੰ ਪੁੱਛਿਆ ਕਿ ਕੀ ਮੈਂ ਉਸ ਦੇ ਬਿੱਲ ਅਦਾ ਕਰਦਾ ਰਿਹਾ ਸੀ? ਕਲੇਸਟੇ ਹੱਸ ਪਿਆ ਇਹ ਆਖ ਕੇ, ਉਹ ਹਿਸਾਬ ਕਿਤਾਬ ਸਾਡੇ ਦੋਨਾਂ ਵਿਚਕਾਰ ਹੀ ਸੀ। ਉਸ ਨੂੰ ਫਿਰ ਪੁੱਛਿਆ ਗਿਆ ਕਿ ਉਹ ਮੇਰੇ ਵੱਲੋਂ ਕੀਤੇ ਗਏ ਇਸ ਜੁਰਮ ਬਾਰੇ ਕੀ ਸੋਚਦਾ ਸੀ। ਉਹਨੇ ਇੱਕ ਬਾਕਸ ਦੇ ਕੋਨੇ ਉੱਤੇ ਆਪਣੇ ਹੱਥ ਰੱਖੇ, ਜਿਸ ਤੋਂ ਲੱਗਦਾ ਸੀ ਕਿ ਉਸਨੇ ਕੁਝ ਬਣਾਇਆ, ਯਾਨੀ ਖਾਣ ਨੂੰ ਸੀ, ਤੇ ਕਿਹਾ, ਜਿਵੇਂ ਮੈਂ ਇਹਨੂੰ ਵੇਖਦਾ ਹਾਂ ਉਹ ਇਹ ਹੈ ਕਿ ਇਹ ਮਾੜੀ ਕਿਸਮਤ ਵਾਲੀ ਗੱਲ ਸੀ। ਸਾਰੇ ਜਾਣਦੇ ਹਨ ਕਿ ਮਾੜੀ ਕਿਸਮਤ ਕੀ ਹੁੰਦੀ ਹੈ। ਇਹ ਤੁਹਾਨੂੰ ਰੱਖਿਆ ਰਹਿਤ ਕਰ ਦਿੰਦੀ ਹੈ ਤੇ ਆਹ ਵੇਖ ਲਓ, ਮੇਰੇ ਮੁਤਾਬਕ ਇਹ ਇੱਕ ਭੈੜੀ ਕਿਸਮਤ ਹੈ। ਉਹ ਹੋਰ ਬੋਲਣਾ ਚਾਹੁੰਦਾ ਸੀ, ਪਰ ਜੱਜ ਨੇ ਉਸ ਨੂੰ ਕਿਹਾ ਕਿ ਇੰਨਾ ਕੁ ਬਹੁਤ ਹੈ ਤੇ ਉਸ ਦਾ ਜੱਜ ਨੇ ਸ਼ੁਕਰਾਨਾ ਕੀਤਾ। ਕ੍ਰੇਸਟੇ ਥੋੜ੍ਹਾ ਹੈਰਾਨ ਹੋਇਆ। ਉਹਨੇ ਕਿਹਾ ਕਿ ਉਹ ਹੋਰ ਕੁਝ ਕਹਿਣਾ ਚਾਹੁੰਦਾ ਸੀ। ਉਹਨੂੰ ਕਿਹਾ ਗਿਆ ਕਿ ਜੋ ਉਹਨੇ ਆਖਣਾ ਸੀ ਉਹ ਸੰਖੇਪ ਵਿੱਚ ਆਖੇ। ਉਹਨੇ ਫਿਰ ਕਿਹਾ ਕਿ ਮਾੜੀ ਕਿਸਮਤ ਦੀ ਗੱਲ ਸੀ। ਜੱਜ ਨੇ ਕਿਹਾ, ਚਲੋ ਠੀਕ ਹੈ, ਪਰ ਅਸੀਂ ਇੱਥੇ ਹੈਗੇ ਇਹ ਜੱਜ ਕਰਨ ਲਈ ਕਿ ਕੀ ਇਹ ਬੁਰੀ ਕਿਸਮਤ ਦੀ ਗੱਲ ਸੀ। ਤੇਰਾ ਸ਼ੁਕਰੀਆ। ਜਿਵੇਂ ਉਹ ਆਪਣਾ ਸਾਰਾ ਗਿਆਨ ਤੇ ਮੇਰੇ ਪ੍ਰਤੀ ਆਪਣੀ ਸਦਭਾਵਨਾ ਦੇ ਅੰਤ ਤੀਕ ਪੁੱਜ ਗਿਆ ਹੋਵੇ, ਉਹਨੇ ਮੇਰੇ ਵੱਲ ਮੂੰਹ ਕੀਤਾ। ਇੰਜ ਲੱਗਦਾ ਸੀ ਜਿਵੇਂ ਉਸ ਦੀਆਂ ਅੱਖਾਂ ਚਮਕਦੀਆਂ ਸਨ ਤੇ ਉਸ ਦੇ ਬੁੱਲ੍ਹ ਕੰਬ ਰਹੇ ਸੀ, ਜਿਵੇਂ ਉਹ ਮੈਨੂੰ ਪੁੱਛ ਰਿਹਾ ਹੋਵੇ ਕਿ ਉਹ ਮੇਰੇ ਲਈ ਹੋਰ ਕੀ ਕਰ ਸਕਦਾ ਸੀ। ਮੈਂ ਕੁਝ ਨਹੀਂ ਕਿਹਾ ਤੇ ਨਾ ਹੀ ਕੋਈ ਇਸ਼ਾਰਾ ਕੀਤਾ, ਪਰ ਮੇਰੇ ਮਨ ਵਿੱਚ ਇਹ ਪਹਿਲੀ ਵਾਰ ਆਇਆ ਕਿ ਇਸ ਮਰਦ ਨੂੰ ਮੈਂ ਚੁੰਮਾਂ। ਜੱਜ ਨੇ ਉਸ ਨੂੰ ਫਿਰ ਕਿਹਾ ਕਿ ਉਹ ਕਟਹਿਰੇ ਤੋਂ ਪਾਸੇ ਹਟ ਜਾਵੇ। ਕ੍ਰੈਸਟੇ ਵੇਖਣ ਵਾਲਿਆਂ ਵਿੱਚ ਜਾ ਕੇ ਬੈਠ ਗਿਆ। ਉਹ ਸਾਰੇ ਮੁਕੱਦਮੇ ਦੌਰਾਨ ਪਨਾਮਾ ਟੋਪੀ ਆਪਣੇ ਹੱਥਾਂ ਵਿੱਚ ਲਈ ਤੇ ਬਾਹਾਂ ਨੂੰ ਗੋਡਿਆਂ ਤੇ ਧਰ ਕੇ ਤੇ ਜ਼ਰਾ ਅੱਗੇ ਝੁੱਕ ਕੇ ਬੈਠਾ ਰਿਹਾ ਤੇ ਜੋ ਕੁਝ ਵੀ ਅਦਾਲਤ ਵਿੱਚ ਬੋਲਿਆ ਜਾਂਦਾ ਰਿਹਾ, ਉਹ ਉਸ ਸਭ ਕੁਝ ਨੂੰ ਸੁਣਦਾ ਰਿਹਾ। ਮੈਰੀ ਅਦਾਲਤ ਅੰਦਰ ਦਾਖਲ ਹੋਈ। ਉਸਨੇ ਹੈਟ ਪਹਿਨੀ ਹੋਈ ਸੀ ਤੇ ਅਜੇ ਵੀ ਉਹ ਬਹੁਤ ਖੂਬਸੂਰਤ ਲੱਗਦੀ ਸੀ। ਮੈਨੂੰ ਉਹ ਖੁੱਲ੍ਹੇ ਵਾਲਾਂ ਵਿੱਚ ਜ਼ਿਆਦਾ ਦਿਲਕਸ਼ ਲੱਗਦੀ ਹੁੰਦੀ ਸੀ। ਜਿੱਥੇ ਮੈਂ ਬੈਠਾ ਸੀ ਉੱਥੋਂ ਮੈਂ ਉਸ ਦੀ ਛਾਤੀ ਦਾ ਉਭਾਰ ਵੇਖ ਸਕਦਾ ਸੀ ਤੇ ਮੈਂ ਉਸ ਦਾ ਹੇਠਲਾ ਬੁੱਲ੍ਹ ਜੋ ਜ਼ਰਾ ਅੱਗੇ ਨੂੰ ਵਧਿਆ ਹੋਇਆ ਨੂੰ ਵੇਖ ਸਕਦਾ ਸੀ। ਉਹ ਘਬਰਾਈ ਹੋਈ ਲੱਗਦੀ ਸੀ। ਉਸ ਨੂੰ ਪਹਿਲਾਂ ਇਹੋ ਪੁੱਛਿਆ ਗਿਆ ਕਿ ਉਹ ਮੈਨੂੰ ਕਿੰਨੀ ਦੇਰ ਤੋਂ ਜਾਣਦੀ ਸੀ। ਉਹਨੇ ਕਿਹਾ ਕਿ ਉਦੋਂ ਤੋਂ ਜਦੋਂ ਮੇਰੇ ਦਫ਼ਤਰ ਵਿੱਚ ਕੰਮ ਕਰਿਆ ਕਰਦੀ ਸੀ। ਜੱਜ ਇਹ ਜਾਣਨਾ ਚਾਹੁੰਦਾ ਸੀ ਕਿ ਉਹਦੇ ਮੇਰੇ ਨਾਲ ਕੀ ਸਬੰਧ ਸੀ। ਉਹਨੇ ਕਿਹਾ ਕਿ ਉਹ ਮੇਰੀ ਦੋਸਤ ਸੀ। ਇੱਕ ਹੋਰ ਸਵਾਲ ਦਾ ਜਵਾਬ ਉਸਨੇ ਹਾਂ ਵਿੱਚ ਦਿੱਤਾ ਅਤੇ ਕਿਹਾ ਕਿ ਇਹ ਸੱਚ ਹੈ ਕਿ ਉਹ ਮੇਰੇ ਨਾਲ ਵਿਆਹ ਕਰਨ ਵਾਲੀ ਸੀ। ਆਪਣੀ ਫਾਈਲ ਦੇ ਵਰਕੇ ਥੱਲਦਿਆਂ ਸਰਕਾਰੀ ਵਕੀਲ ਨੇ ਬੇਰੁਖੀ ਨਾਲ ਉਸ ਨੂੰ ਪੁੱਛਿਆ, ਤੁਹਾਡਾ ਇਹ ਸਰੀਰਕ ਰਿਸ਼ਤਾ ਕਦੋਂ ਤੋਂ ਚੱਲਦਾ ਆ ਰਿਹਾ ਸੀ? ਮੈਰੀ ਨੇ ਤਰੀਕ ਬਾਰੇ ਦੱਸਿਆ। ਸਰਕਾਰੀ ਵਕੀਲ ਨੇ ਲਾਪਰਵਾਹੀ ਨਾਲ ਕਿਹਾ ਕਿ ਜੇ ਉਹ ਭੁੱਲਦਾ ਨਹੀਂ ਤਾਂ ਇਹ ਕੈਦੀ ਦੀ ਮਾਂ ਦੇ ਮਰਨ ਤੋਂ ਇੱਕ ਦਿਨ ਬਾਅਦ ਦਾ ਦਿਨ ਸੀ। ਉਹਨੇ ਵਿਅੰਗ ਨਾਲ ਕਿਹਾ ਕਿ ਉਹਦਾ ਮਤਲਬ ਇਸ ਨਾਜ਼ੁਕ ਵਿਸ਼ੇ ਨੂੰ ਮੁੱਖ ਬਣਾਉਣਾ ਨਹੀਂ, ਪਰ ਉਹ ਮੈਰੀ ਦੀ ਸ਼ੰਕਾ ਦੀ ਸ਼ਲਾਘਾ ਕਰਦਾ ਸੀ। ਪਰ ਯਾਨੀ ਕਿ ਹੁਣ ਇੱਥੇ ਉਸ ਦੀ ਆਵਾਜ਼ ਗੰਭੀਰ ਹੋ ਗਈ, ਕਿਉਂਕਿ ਉਹ ਇਸ ਬਾਰੇ ਪੂਰੀ ਜਾਣਕਾਰੀ ਲੈਣ ਲਈ ਇੱਕ ਫਰਜ਼ ਅਧੀਨ ਸੀ ਤੇ ਉਸਨੇ ਮੈਰੀ ਨੂੰ ਕਿਹਾ ਕਿ ਉਹ ਪਹਿਲਾਂ ਉਸ ਦਿਨ ਬਾਰੇ ਪੂਰੇ ਵੇਰਵੇ ਨਾਲ ਦੱਸੇ ਜਿਸ ਦਿਨ ਉਹ ਮੈਨੂੰ ਮਿਲੀ ਸੀ। ਮੈਰੀ ਦੱਸਣਾ ਨਹੀਂ ਸੀ ਚਾਹੁੰਦੀ, ਪਰ ਸਰਕਾਰੀ ਵਕੀਲ ਨੇ ਜ਼ੋਰ ਪਾਇਆ। ਫਿਰ ਉਹਨੇ ਦੱਸਿਆ ਕਿ ਅਸੀਂ ਤੈਰਨ ਗਏ, ਮੂਵੀ ਵੇਖੀ ਤੇ ਫਿਰ ਵਾਪਸ ਘਰ ਆ ਗਏ। ਸਰਕਾਰੀ ਵਕੀਲ ਨੇ ਆਖਿਆ ਕਿ ਮੈਰੀ ਦੇ ਪੜਤਾਲ ਕਰਨ ਵਾਲੇ ਜੱਜ ਨੂੰ ਦਿੱਤੇ ਬਿਆਨ ਤੋਂ ਬਾਅਦ ਉਸਨੇ ਉਸ ਦਿਨ ਲੱਗੀਆਂ ਫਿਲਮਾਂ ਦੀ ਸੂਚੀ ਵੇਖ ਲਈ ਸੀ ਤੇ ਮੈਰੀ ਅਦਾਲਤ ਨੂੰ ਆਪ ਦੱਸ ਸਕਦੀ ਸੀ ਕਿ ਉਹ ਫਿਲਮ ਕਿਸ ਬਾਰੇ ਸੀ। ਬਿਨਾਂ ਚਿਹਰੇ ਤੇ ਕੋਈ ਭਾਵ ਲਿਆਉਂਦਿਆਂ ਮੈਰੀ ਨੇ ਆਖਿਆ ਕਿ ਉਹ ਫਰਨਾਡਲ ਯਾਨੀ ਹਾਸ ਰਸ ਮੂਵੀ ਬਣਾਉਣ ਵਾਲਾ ਦੀ ਫਿਲਮ ਸੀ। ਜਦ ਉਸਨੇ ਆਪਣਾ ਬਿਆਨ ਖਤਮ ਕੀਤਾ, ਅਦਾਲਤ ਵਿੱਚ ਸਿਰਫ ਚੁੱਪ ਫੈਲੀ ਹੋਈ ਸੀ। ਫਿਰ ਸਰਕਾਰੀ ਵਕੀਲ ਖੜ੍ਹਾ ਹੋਇਆ ਤੇ ਮੇਰੇ ਵੱਲ ਉਂਗਲ ਦਾ ਇਸ਼ਾਰਾ ਕਰਕੇ ਗੰਭੀਰਤਾ ਤੇ ਸਪਸ਼ਟਤਾ ਨਾਲ, ਜਿਸ ਵਿੱਚ ਮੈਂ ਉਸ ਦੇ ਅਸਲ ਭਾਵ ਵੇਖ ਕੇ ਦੰਗ ਰਹਿ ਗਿਆ, ਆਖਣ ਲੱਗਾ, ਜਿਊਰੀ ਦੇ ਚੰਗੇ ਭੱਦਰ ਪੁਰਸ਼ੋ, ਆਪਣੀ ਮਾਂ ਦੇ ਮਰਨ ਤੋਂ ਦੂਜੇ ਦਿਨ ਇਹ ਆਦਮੀ ਤੈਰਨ ਗਿਆ। ਇੱਕ ਔਰਤ ਨਾਲ ਇਸਨੇ ਸ਼ੱਕੀ ਕਾਮਿਕ ਸੰਬੰਧ ਬਣਾਏ। ਇੱਕ ਹਸਾਉਣ ਵਾਲੀ ਮੂਵੀ ਵੇਖਣ ਗਿਆ। ਇਸ ਤੋਂ ਵੱਧ ਮੈਂ ਕੁਝ ਨਹੀਂ ਆਖਣਾ। ਚੁੱਪ ਵਿੱਚ ਲਿਪਟੀ ਅਦਾਲਤ ਵਿੱਚ ਉਹ ਫੇਰ ਬੈਠ ਗਿਆ। ਫਿਰ ਅਚਾਨਕ ਮੈਰੀ ਹੌਕੇ ਲੈਣ ਲੱਗ ਪਈ ਤੇ ਆਖਣ ਲੱਗੀ ਕਿ ਜਿਵੇਂ ਵਕੀਲ ਨੇ ਦੱਸਿਆ, ਅਸਲ ਵਿੱਚ ਇੰਜ ਨਹੀਂ ਸੀ ਹੋਇਆ, ਸਗੋਂ ਹੋਰ ਗੱਲਾਂ ਵੀ ਸਨ ਜੋ ਉਹ ਸੋਚਦੀ ਸੀ, ਉਸ ਤੋਂ ਸਭ ਉਲਟ ਅਖਵਾਇਆ ਗਿਆ ਸੀ। ਉਹਨੇ ਕਿਹਾ ਕਿ ਉਹ ਮੈਨੂੰ ਜਾਣਦੀ ਸੀ ਤੇ ਮੈਂ ਕੁਝ ਗਲਤ ਨਹੀਂ ਸੀ ਕੀਤਾ, ਪਰ ਜੱਜ ਦੇ ਇਸ਼ਾਰੇ ਉੱਤੇ ਅਦਾਲਤ ਅਫਸਰ ਮੈਰੀ ਨੂੰ ਅਦਾਲਤ ਤੋਂ ਬਾਹਰ ਲੈ ਗਿਆ ਤੇ ਮੁਕੱਦਮਾ ਜਾਰੀ ਰਿਹਾ। ਉਸ ਤੋਂ ਬਾਅਦ ਮੈਸੋ ਨੇ ਕਿਹਾ ਕਿ ਮੈਂ ਇਮਾਨਦਾਰ ਸੀ, ਬਲਕਿ ਮੈਂ ਇਹ ਕਹਾਂਗਾ ਕਿ ਇਹ ਇੱਕ ਵਧੀਆ ਇਨਸਾਨ ਹੈ, ਪਰ ਉਸ ਨੂੰ ਕਿਸੇ ਨੇ ਨਹੀਂ ਸੁਣਿਆ ਤੇ ਮੁਸ਼ਕਲ ਨਾਲ ਹੀ ਕਿਸੇ ਨੇ ਜੋ ਸਲਮਾਨੋ ਨੇ ਆਖਿਆ ਸੀ ਸੁਣਿਆ ਕਿ ਮੈਂ ਉਸ ਦੇ ਕੁੱਤੇ ਖਾਤਰ ਚੰਗਾ ਇਨਸਾਨ ਸੀ ਤੇ ਜੋ ਮੈਂ ਮਾਂ ਮਰਨ ਬਾਰੇ ਕੀਤੇ ਸਵਾਲ ਦਾ ਜਵਾਬ ਦਿੰਦਿਆਂ ਉਹਨੂੰ ਦੱਸਿਆ ਸੀ ਕਿ ਮਾਂ ਨੂੰ ਕੁਝ ਦੱਸਣ ਬਾਰੇ ਮੇਰੇ ਕੋਲ ਕੁਝ ਨਹੀਂ ਸੀ। ਇਹ ਵੀ ਉਹਨੂੰ ਮੈਂ ਦੱਸਿਆ ਸੀ ਕਿ ਪੈਸੇ ਦੀ ਘਾਟ ਕਾਰਨ ਮੈਂ ਮਾਂ ਨੂੰ ਨਰਸਿੰਗ ਹੋਮ ਵਿੱਚ ਭੇਜ ਦਿੱਤਾ ਸੀ। ਤੁਹਾਨੂੰ ਇਹ ਸਮਝਣਾ ਚਾਹੀਦਾ ਸੀ। ਉਹ ਵਾਰ-ਵਾਰ ਇਹ ਨੁਕਤੇ ਦੁਹਰਾਉਂਦਾ ਰਿਹਾ, ਤੁਹਾਨੂੰ ਇਹ ਜ਼ਰੂਰ ਸਮਝਣਾ ਚਾਹੀਦਾ ਹੈ। ਪਰ ਲੱਗ ਨਹੀਂ ਸੀ ਰਿਹਾ ਕਿ ਕੋਈ ਵੀ ਉਸ ਨੂੰ ਸਮਝ ਰਿਹਾ ਸੀ ਅਤੇ ਫਿਰ ਉਸ ਨੂੰ ਵੀ ਅਦਾਲਤ ਤੋਂ ਬਾਹਰ ਘੱਲ ਦਿੱਤਾ ਗਿਆ। ਫਿਰ ਰੇਮੰਡ ਆਇਆ ਤੇ ਉਹ ਆਖਰੀ ਗਵਾਹ ਸੀ। ਉਸਨੇ ਮੇਰੇ ਵੱਲ ਹੱਥ ਹਿਲਾਇਆ ਤੇ ਅਚਾਨਕ ਉਹਨੇ ਇਹ ਆਖਿਆ ਕਿ ਮੈਂ ਨਿਰਦੋਸ਼ ਸੀ। ਜੱਜ ਨੇ ਉਸ ਨੂੰ ਦੱਸਿਆ ਕਿ ਉਹ ਖੁਦ ਆਪਣਾ ਫੈਸਲਾ ਨਾ ਦੇਵੇ ਤੇ ਸਿਰਫ ਸੱਚ ਦੱਸੇ ਤੇ ਜੋ ਪੁੱਛਿਆ ਜਾਵੇ ਉਸ ਦਾ ਉਹ ਉੱਤਰ ਦੇਵੇ। ਉਹਨੂੰ ਇਹ ਵੀ ਕਿਹਾ ਗਿਆ ਕਿ ਉਹ ਆਪ ਪਹਿਲਾਂ ਕੁਝ ਆਖਣ ਦੀ ਥਾਂ ਸਵਾਲਾਂ ਦੀ ਉਡੀਕ ਕਰੇ। ਉਸ ਨੂੰ ਪੁੱਛਿਆ ਗਿਆ ਕਿ ਉਹ ਸੰਖੇਪ ਵਿੱਚ ਦੱਸੇ ਕਿ ਜੋ ਅਰਬੀ ਮਾਰਿਆ ਗਿਆ ਸੀ ਉਸ ਦੇ ਨਾਲ ਉਸ ਦੇ ਕੀ ਸਬੰਧ ਸੀ। ਰੇਮੰਡ ਨੂੰ ਮੌਕਾ ਮਿਲਿਆ ਤੇ ਉਸਨੇ ਕਿਹਾ ਕਿ ਅਸਲ ਵਿੱਚ ਉਹ ਪੀੜਤ ਅਰਬੀ ਉਸ ਨੂੰ ਨਫ਼ਰਤ ਕਰਦਾ ਸੀ ਕਿਉਂਕਿ ਉਸਨੇ ਉਸ ਨੂੰ ਅਰਬੀ ਦੀ ਭੈਣ ਨੂੰ ਕੁੱਟਿਆ ਸੀ। ਫਿਰ ਵੀ ਜੱਜ ਨੇ ਪੁੱਛਿਆ ਕਿ ਪੀੜਤ ਅਰਬੀ ਦਾ ਕੀ ਕੋਈ ਕੈਦੀ ਨੂੰ ਯਾਨੀ ਮੈਨੂੰ ਨਫ਼ਰਤ ਕਰਨ ਦਾ ਕਾਰਨ ਸੀ?
ਰੇਮੰਡ ਨੇ ਕਿਹਾ ਕਿ ਮੇਰਾ ਉਸ ਬੀਚ ਉੱਤੇ ਹੋਣਾ ਸਿਰਫ ਇੱਕ ਮੌਕਾ ਸੀ। ਫਿਰ ਸਰਕਾਰੀ ਵਕੀਲ ਨੇ ਉਸ ਨੂੰ ਪੁੱਛਿਆ ਕਿ ਉਸ ਚਿੱਠੀ ਜਿਸ ਨੂੰ ਮੈਂ ਲਿਖਿਆ ਸੀ ਤੇ ਜਿਸ ਚਿੱਠੀ ਨੇ ਇਹ ਸਾਰਾ ਡਰਾਮਾ ਕਰਵਾਇਆ ਬਾਰੇ ਉਸ ਦਾ ਕੀ ਖਿਆਲ ਹੈ। ਰੇਮੰਡ ਨੇ ਜਵਾਬ ਦਿੱਤਾ ਕਿ ਉਹ ਵੀ ਇੱਕ ਬਸ ਮੌਕਾ ਸੀ। ਸਰਕਾਰੀ ਵਕੀਲ ਜਵਾਬ ਦੇ ਪ੍ਰਸੰਗ ਵਿੱਚ ਬੋਲਿਆ ਕਿ ਮੌਕੇ ਦੀ ਜ਼ਮੀਰ ਹੀ, ਜਿਸ ਅਨੁਸਾਰ ਬਹੁਤ ਸਾਰੇ ਕੁਕਰਮ ਕੀਤੇ ਗਏ, ਇਸ ਕੇਸ ਦਾ ਆਧਾਰ ਹੈ। ਉਸਨੇ ਰੇਮੰਡ ਨੂੰ ਪੁੱਛਿਆ ਕਿ ਕੀ ਇਹ ਇੱਕ ਮੌਕਾ ਹੀ ਸੀ ਕਿ ਜਦੋਂ ਤੂੰ ਆਪਣੀ ਪ੍ਰੇਮਿਕਾ ਨੂੰ ਕੁੱਟਿਆ ਤਾਂ ਤੇਰੇ ਕੈਦੀ ਮਿੱਤਰ ਯਾਨੀ ਮੈਂ ਤੈਨੂੰ ਹਟਾਇਆ ਨਹੀਂ ਸੀ? ਕੀ ਇਹ ਸਿਰਫ ਇੱਕ ਮੌਕਾ ਸੀ ਕਿ ਮੈਂ ਪੁਲਿਸ ਸਟੇਸ਼ਨ ਜਾ ਕੇ ਉਸ ਦਾ ਗਵਾਹ ਬਣਿਆ ਸੀ ਤੇ ਮੇਰਾ ਬਿਆਨ ਦੇਣਾ ਵੀ ਇੱਕ ਮੌਕਾ ਸੀ? ਅੰਤ ਵਿੱਚ ਉਸਨੇ ਰੇਮੰਡ ਨੂੰ ਪੁੱਛਿਆ ਕਿ ਜਿਉਣ ਖਾਤਰ ਉਹ ਕੀ ਕੰਮ ਕਰਦਾ ਸੀ। ਰੇਮੰਡ ਨੇ ਆਖਿਆ ਕਿ ਇੱਕ ਗੋਦਾਮ ਵਿੱਚ ਉਹ ਗਾਰਡ ਸੀ। ਸਰਕਾਰੀ ਵਕੀਲ ਨੇ ਜਿਊਰੀ ਨੂੰ ਦੱਸਿਆ ਕਿ ਰੇਮੰਡ ਦਾ ਦੱਲਾ ਹੋਣ ਬਾਰੇ ਆਮ ਜਾਣਿਆ ਜਾਂਦਾ ਹੈ। ਮੈਂ ਉਸ ਦਾ ਦੋਸਤ ਤੇ ਸਾਥੀ ਸੀ। ਇਹਨਾਂ ਨੇ ਪਹਿਲਾਂ ਵੀ ਜੁਰਮ ਕੀਤੇ ਸੀ, ਜਿਨ੍ਹਾਂ ਨੇ ਇਸ ਜੁਰਮ ਨੂੰ ਹੋਰ ਜ਼ਿਆਦਾ ਘਿਨਾਉਣਾ ਕਰ ਦਿੱਤਾ, ਕਿਉਂਕਿ ਉਹ ਇੱਕ ਰਾਖਸ਼ ਨਾਲ ਜੁੜੇ ਹੋਏ ਸੀ ਜਿਸ ਦਾ ਕੋਈ ਆਚਰਣ ਨਹੀਂ ਸੀ। ਰੇਮੰਡ ਆਪਣੇ ਆਪ ਉੱਤੇ ਲੱਗੇ ਹੋਏ ਦੋਸ਼ਾਂ ਵਿਰੁੱਧ ਬੋਲਣਾ ਚਾਹੁੰਦਾ ਸੀ ਅਤੇ ਮੇਰੇ ਵਕੀਲ ਨੇ ਸਰਕਾਰੀ ਵਕੀਲ ਉੱਤੇ ਕਿੰਤੂ ਕੀਤਾ, ਪਰ ਉਹਨਾਂ ਦੋਨਾਂ ਨੂੰ ਕਿਹਾ ਗਿਆ ਕਿ ਸਰਕਾਰੀ ਵਕੀਲ ਨੂੰ ਆਪਣੀ ਪੁੱਛਗਿੱਛ ਪੂਰੀ ਕਰਨ ਦਿਓ। ਸਰਕਾਰੀ ਵਕੀਲ ਨੇ ਫਿਰ ਰੇਮੰਡ ਨੂੰ ਪੁੱਛਿਆ, ਮੈਂ ਤੁਹਾਡਾ ਇਹ ਕਹਿਣਾ ਹੈ ਕਿ ਇਹ ਤੇਰਾ ਦੋਸਤ ਸੀ? ਹਾਂ, ਅਸੀਂ ਦੋਸਤ ਸੀ, ਰੇਮੰਡ ਨੇ ਕਿਹਾ। ਉਹ ਸਵਾਲ ਸਰਕਾਰੀ ਵਕੀਲ ਨੇ ਮੈਨੂੰ ਪੁੱਛਿਆ। ਮੈਂ ਰੇਮੰਡ ਵੱਲ ਤੇ ਉਸਨੇ ਮੇਰੇ ਵੱਲ ਤੱਕਿਆ ਤੇ ਮੈਂ ਜਵਾਬ ਦਿੱਤਾ, ਹਾਂ। ਸਰਕਾਰੀ ਵਕੀਲ ਨੇ ਫਿਰ ਜਿਊਰੀ ਵੱਲ ਮੁੜਦਿਆਂ ਬੋਲਿਆ, ਇਹ ਉਹ ਆਦਮੀ ਹੈ ਜਿਸ ਦੀ ਇੱਕ ਦਿਨ ਪਹਿਲਾਂ ਮਾਂ ਮਰ ਗਈ ਸੀ ਤੇ ਜਿਹੜਾ ਇਸ ਤਰ੍ਹਾਂ ਦੀ ਸ਼ਰਮਨਾਕ ਐਸ਼ ਵਿੱਚ ਲਿਪਟ ਗਿਆ ਤੇ ਇੱਕ ਆਦਮੀ ਨੂੰ ਇਹਨੇ ਇੱਕ ਮਾਮੂਲੀ ਕਾਰਨ ਕਰਕੇ ਮਾਰ ਦਿੱਤਾ। ਆਪਣਾ ਬਦਲਾ ਲੈਣ ਲਈ ਇਹਨੇ ਸ਼ਬਦਾਂ ਵਿੱਚ ਨਾ ਦੱਸੇ ਜਾ ਸਕਣ ਵਾਲਾ ਕੁਕਰਮ ਕੀਤਾ। ਫਿਰ ਉਹ ਬੈਠ ਗਿਆ, ਪਰ ਮੇਰਾ ਵਕੀਲ ਆਪਣਾ ਕਾਬੂ ਗੁਆ ਬੈਠਿਆ ਸੀ। ਉਸਨੇ ਬਾਹਾਂ ਇੰਨੀਆਂ ਉੱਚੀਆਂ ਕੀਤੀਆਂ ਕਿ ਉਸਦੇ ਗਾਊਨ ਦੀਆਂ ਬਾਹਾਂ ਹੇਠਾਂ ਨੂੰ ਡਿੱਗ ਪਈਆਂ ਤੇ ਸਿੱਟੇ ਵਜੋਂ ਉਸਦੇ ਕਮੀਜ਼ ਨੂੰ ਲੱਗੇ ਮਾਵੇ ਨਾਲ ਪਈਆਂ ਕਰੀਜ਼ਾਂ ਦਿਸਣ ਲੱਗ ਪਈਆਂ। ਉਹ ਕੜਕਿਆ, ਜਾਣ ਦਿਓ ਇਹ ਗੱਲ, ਕੀ ਮੇਰਾ ਗਾਹਕ ਇੱਥੇ ਆਪਣੀ ਮਾਂ ਨੂੰ ਦਫਨ ਕਰਨ ਕਰਕੇ ਅਦਾਲਤ ਵਿੱਚ ਹੈ ਜਾਂ ਇੱਕ ਆਦਮੀ ਦੇ ਕਤਲ ਕੇਸ ਵਿੱਚ? ਦਰਸ਼ਕ ਹੱਸ ਪਏ, ਪਰ ਸਰਕਾਰੀ ਵਕੀਲ ਫੇਰ ਖੜ੍ਹਾ ਹੋ ਗਿਆ ਤੇ ਉਸਨੇ ਆਪਣਾ ਗਾਊਨ ਠੀਕ ਕੀਤਾ ਤੇ ਕਿਹਾ ਕਿ ਮੇਰਾ ਸਤਿਕਾਰਤ ਪਰ ਭੋਲਾ ਸਾਥੀ ਇੰਨੀ ਵੀ ਸ਼ਲਾਘਾ ਨਹੀਂ ਕਰ ਸਕਦਾ ਕਿ ਦੋਨੋਂ ਤੱਥਾਂ ਦਾ ਇੱਕ ਦੂਜੇ ਨਾਲ ਇੱਕ ਤਕੜਾ ਸੰਬੰਧ ਬਣਦਾ ਤੇ ਇਹ ਤਰਾਸਦੀ ਭਰਿਆ ਹੈ। ਬਿਲਕੁਲ, ਉਹ ਉੱਚੀ ਦੇ ਕੇ ਬੋਲਿਆ, ਮੈਂ ਇਸ ਬੰਦੇ ਉੱਤੇ ਦੋਸ਼ ਲਾਉਂਦਾ ਹਾਂ ਕਿ ਇਸ ਬੰਦੇ ਨੇ ਆਪਣੇ ਮਨ ਵਿੱਚ ਜੁਰਮ ਨੂੰ ਰੱਖ ਕੇ ਆਪਣੀ ਮਾਂ ਨੂੰ ਦਫਨ ਕੀਤਾ। ਉਸਦੇ ਇਸ ਬਿਆਨ ਦਾ ਅਦਾਲਤ ਵਿੱਚ ਲੋਕਾਂ ਉੱਤੇ ਲੱਗਦਾ ਸੀ ਬੜਾ ਅਸਰ ਹੋਇਆ। ਮੇਰੇ ਵਕੀਲ ਨੇ ਆਪਣੇ ਮੋਢੇ ਛੰਡੇ ਤੇ ਫਿਰ ਆਪਣੀਆਂ ਬਿਫਨਾਂ ਉੱਤੇ ਆਈਆਂ ਪਸੀਨਾ ਪੂੰਝਿਆ। ਉਹ ਆਪ ਭਾਵੁਕ ਤੌਰ ਤੇ ਹਿੱਲਿਆ ਲੱਗਦਾ ਸੀ ਤੇ ਮੈਨੂੰ ਲੱਗਿਆ ਕਿ ਕੇਸ ਮੇਰੇ ਹੱਕ ਵਿੱਚ ਨਹੀਂ ਸੀ ਜਾ ਰਿਹਾ। ਮੁਕੱਦਮੇ ਦੀ ਸੁਣਵਾਈ ਮੁਲਤਵੀ ਕਰ ਦਿੱਤੀ ਗਈ। ਜਦੋਂ ਮੈਂ ਅਦਾਲਤ ਵਿੱਚੋਂ ਪਿਛਲੇ ਪਾਸਿਓਂ ਪੁਲਿਸ ਦੀ ਵੈਨ ਵੱਲ ਨਿਕਲਿਆ ਤਦ ਕੁਝ ਪਲ ਲਈ ਮੈਂ ਗਰਮੀ ਦੀ ਸ਼ਾਮ ਦੀ ਖੁਸ਼ਬੂ ਤੇ ਰੰਗ ਦਾ ਅਹਿਸਾਸ ਕੀਤਾ। ਵੈਨ ਦੀ ਕੈਦ ਵਿੱਚ ਮੈਂ ਇੱਕ ਇੱਕ ਕਰਕੇ ਆਪਣੀ ਥਕਾਵਟ ਦੀਆਂ ਡੂੰਘਾਈਆਂ ਦਾ ਅਹਿਸਾਸ ਕਰ ਸਕਦਾ ਸੀ। ਸ਼ਹਿਰ ਦੀ ਉਹ ਆਵਾਜ਼ ਸੁਣ ਸਕਦਾ ਸੀ ਜਿਸ ਨਾਲ ਮੈਨੂੰ ਪਿਆਰ ਸੀ ਤੇ ਦਿਨ ਦਾ ਉਹ ਵਕਤ ਜਿਹੜਾ ਮੈਨੂੰ ਖੁਸ਼ੀ ਦਿੰਦਾ ਸੀ, ਜਿਵੇਂ ਹਵਾ ਵਿੱਚ ਗੁੰਮ ਹੋ ਰਹੀਆਂ ਅਖਬਾਰ ਵੇਚਣ ਵਾਲਿਆਂ ਦੀਆਂ ਆਵਾਜ਼ਾਂ, ਚੌਂਕ ਉੱਤੇ ਰਹੇ ਕੁਝ ਪੰਛੀ, ਸੜਕ ਉੱਤੇ ਸੈਂਡਵਿਚ ਵੇਚਣ ਵਾਲਿਆਂ ਦੇ ਹੋਕੇ, ਸੜਕ ਤੇ ਜਲਦੀ ਸ਼ਹਿਰ ਵੱਲ ਪੈਂਦੇ ਮੋੜ ਤੋਂ ਮੁੜਦੀਆਂ ਕਾਰਾਂ ਦੇ ਟਾਇਰਾਂ ਦੀਆਂ ਚੀਕਾਂ, ਬੰਦਰਗਾਹ ਨੂੰ ਰਾਤ ਵੱਲੋਂ ਆਪਣੇ ਵਿੱਚ ਲਪੇਟਣ ਵੇਲੇ ਤੋਂ ਪਹਿਲਾਂ ਦੀ ਹਲਕੀ ਆਵਾਜ਼, ਜੇਲ੍ਹ ਜਾਣ ਤੋਂ ਪਹਿਲਾਂ, ਇਹ ਸਭ ਕੁਝ ਇੱਕ ਤਰ੍ਹਾਂ ਨਕਸ਼ੇ ਵਾਂਗ ਮੇਰੇ ਅੰਦਰ ਉਤਰਿਆ ਹੋਇਆ ਸੀ। ਮੈਂ ਜੇਲ੍ਹ ਜਾਣ ਤੋਂ ਪਹਿਲਾਂ ਇਸ ਰਸਤੇ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਤੇ ਹੁਣ ਵੈਨ ਵਿੱਚ ਮੈਂ ਅੱਖਾਂ ਮੀਚ ਕੇ ਜਾ ਰਿਹਾ ਸੀ। ਹਾਂ, ਇਹੋ ਵਕਤ ਸੀ ਜਦੋਂ ਪਹਿਲਾਂ ਮੈਂ ਪੂਰਾ ਸੰਤੁਸ਼ਟ ਸੀ। ਜੇ ਮੈਨੂੰ ਉਦੋਂ ਉਡੀਕਦੀ ਸੀ, ਉਹ ਸੀ ਸੌਖੀ ਰਾਤ ਤੇ ਸੁਪਨਿਆਂਹੀਣ ਨੀਂਦ ਦੀ। ਹੁਣ ਜੋ ਕੁਝ ਬਦਲ ਚੁੱਕਿਆ ਸੀ ਉਹ ਇਹ ਸੀ ਕਿ ਮੈਂ ਅਗਲੇ ਦਿਨ ਦੀ ਉਡੀਕ ਕਰਨ ਆਪਣੀ ਜੇਲ੍ਹ ਕੋਠੜੀ ਵਿੱਚ ਜਾਂਦਾ ਸੀ। ਇਹ ਇੰਜ ਸੀ ਜਿਵੇਂ ਗਰਮੀਆਂ ਦੀ ਰੁੱਤ ਵਿੱਚ ਅੰਬਰ ਵਿੱਚ ਜਾਣੇ ਪਹਿਚਾਣੇ ਲੱਭੇ ਹੋਏ ਰਸਤੇ ਜੇਲ੍ਹ ਕੋਠੜੀ ਨੂੰ ਉਵੇਂ ਸੌਖਿਆਂ ਲਿਜਾ ਸਕਦੇ ਸੀ ਜਿਵੇਂ ਇੱਕ ਨਿਰਦੋਸ਼ ਨੂੰ ਨੀਂਦ ਆਉਂਦੀ ਹੈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।